ਅੱਜ ਅਸੀਂ ਤੁਹਾਨੂੰ ਕਨੇਡਾ ਦਾ ਅਸਲੀ ਜਿਹੜਾ ਸਵਰਗ ਹੈ ਉਹ ਦਿਖਾਉਣ ਦੇ ਲਈ ਲੈ ਕੇ ਆਏ ਹਾਂ, ਕਿਉਂਕਿ ਜਿਹੜਾ British Columbia B C state ਹੈ, ਇਹਨੂੰ ਸਭ ਤੋਂ ਸੋਹਣੀ ਮੰਨਿਆ ਜਾਂਦਾ, ਹੁਣ ਤੱਕ ਸੁਣਿਆ ਸੀ। ਤੇ ਅੱਜ ਅਸੀਂ ਪਹਿਲੇ ਦਿਨ ਵੈਨਕੂਵਰ ਸ਼ਹਿਰ ਤੋਂ, ਸਰੀ ਸ਼ਹਿਰ ਤੋਂ ਬਾਹਰਲੇ ਪਾਸੇ ਆਏ ਹਾਂ, ਇੱਕ ਜੰਗਲਾਂ ਦੇ ਵਿੱਚ ਹਨਾ, ਆਲਾ ਦੁਆਲਾ ਦੇਖਣ ਦੇ ਲਈ ਕਿ ਇੱਥੋਂ ਦਾ ਜਿਹੜਾ ਕੁਦਰਤੀ ਖੂਬਸੂਰਤੀ ਆ ਉਹ ਕਿਹੋ ਜਿਹੀ ਹੈ। ਉਹ ਅੱਜ ਤੁਹਾਨੂੰ ਸਾਰਾ ਅੱਜ ਇਸ ਵਲੌਗ ਦੇ ਰਾਹੀਂ ਦੇਖਣ ਨੂੰ ਮਿਲੂਗਾ। ਮੌਸਮ ਬਹੁਤ ਵਧੀਆ ਹੋਇਆ ਹੋਇਆ ਅੱਜ, ਹਸੀਨ ਕਹਿ ਸਕਦੇ ਇੱਕ ਟਾਈਪ ਦਾ, ਤੇ ਪਹਾੜਾਂ 'ਚ ਘੁੰਮਣ ਫਿਰਨ ਵਾਲਾ ਵੈਦਰ ਹੋਇਆ ਹੋਇਆ ਹੈਗਾ। ਆਜੋ ਆਜੋ ਭੱਜ ਕੇ, ਬੱਤੀ ਹੋਣ ਵਾਲੀ ਆ। ਤੇ ਦੂਜਾ ਤੇ ਤੁਹਾਨੂੰ ਹੁਣ ਦੱਸਦਾ ਜੀ ਅਸੀਂ ਆਏ ਕਿੱਥੇ ਆ। ਜਗ੍ਹਾ ਦਾ ਨਾਮ ਹੈਗਾ ਕੈਪਲੀਨੋ ਸਸਪੈਂਸ਼ਨ ਬ੍ਰਿਜ ਪਾਰਕ। ਇੱਥੇ ਕੈਪਲੀਨੋ ਬ੍ਰਿਜ ਬਹੁਤ ਮਸ਼ਹੂਰ ਹੈ ਇਹ, ਤੇ ਉੱਥੇ ਆਏ ਆ। ਅੱਗੇ ਗਰਾਊਸ ਮਾਊਂਟੇਨ ਹੈ ਥੋੜੀ ਦੂਰ ਜਾ ਕੇ। ਦੇਖੋ ਸਾਰੇ ਤੁਹਾਨੂੰ ਆਲੇ ਦੁਆਲੇ ਜਿਹੇ ਜਿਹੇ ਆਪਣੇ ਮਨਾਲੀ ਸ਼ਿਮਲੇ ਦਰਖਤ ਹੁੰਦੇ ਆ ਨਾ, ਉਹੇ ਜਿਹੇ ਸਾਰੇ ਜੰਗਲ ਹੈ, ਦਰਖਤ ਹੈ ਇਹ। ਤੇ ਸਾਡੇ ਨਾਲ ਨੇ ਬਾਈ ਰਿੱਕੀ ਅੱਜ, ਤੇ ਇਹ ਆਪਣੇ ਜੀ ਬਾਈ ਜੀ, ਤੇ ਨਾਲ ਇੱਕ ਇਹ ਵੀਰਾ, ਤੇ ਅਸੀਂ ਇਹਨਾਂ ਦੇ ਨਾਲ ਆਏ ਜੀ ਘੁੰਮਣ। ਸਰੀ ਤੋਂ ਬਾਈ ਜੀ ਕਿੰਨੀ ਦੂਰ ਆਏ ਆਪਾਂ?
ਆਪਾਂ ਸਰੀ ਤੋਂ ਆਏ ਆ ਤੀਹ ਤੀਹ ਕਿਲੋਮੀਟਰ।
ਤੀਹ ਕਿਲੋਮੀਟਰ ਸਰੀ ਤੋਂ। ਜਦੋਂ ਹੀ ਦੇਖੋ ਤੀਹ ਕਿਲੋਮੀਟਰ ਬਾਹਰ ਨਿਕਲਦੇ ਹੋ, ਤੀਹ ਕਿਲੋਮੀਟਰ ਬਾਹਰ ਨਿਕਲ ਕੇ ਕੁਝ ਇਹੋ ਜਿਹੀਆਂ ਥਾਵਾਂ ਆ ਜਾਂਦੀਆਂ ਨੇ। ਇੰਨੀ ਗ੍ਰੀਨਰੀ, ਬੀਸੀ ਇੰਨਾ ਸੋਹਣਾ, ਇਹੋ ਜਿਹਾ ਇਲਾਕਾ ਸ਼ੁਰੂ ਹੋ ਜਾਂਦਾ ਹੈਗਾ। ਤੇ ਹੁਣ ਇੱਥੇ ਮੇਰੇ ਖਿਆਲ 'ਚ ਇਹਦੀ ਪਾਰਕ ਦੀ ਟਿਕਟ ਹੈ ਪਹਿਲਾਂ ਤਾਂ, ਤੇ ਟਿਕਟ ਲੈ ਕੇ ਅੰਦਰ ਕੀ ਕੁਝ ਦੇਖਣ ਵਾਲਾ ਤੁਹਾਨੂੰ ਉਹ ਦਿਖਾਉਨੇ ਆ। ਤੇ ਐਡਮਿਸ਼ਨ ਰੇਟਸ ਉਹ ਸਾਹਮਣੇ ਇਹਨਾਂ ਨੇ ਲਿਖੇ ਹੋਏ ਆ ਜੀ, ਅਡਲਟ ਦੇ ਚੁਹੱਤਰ ਚੁਹੱਤਰ ਡਾਲਰ ਨੇ ਇੱਕ ਜਾਣੇ ਦੇ। ਟਿਕਟਸ ਲੈ ਲਈਆਂ ਜੀ, ਕੁਛ ਇਹੋ ਜਿਹੀ ਟਿਕਟ ਹੈ ਇਹ, ਤੇ ਇਹ ਇੱਕ ਸਾਲ ਲਈ ਵੈਲਿਡ ਹੈ। ਇੰਡੀਆ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਆਪਣੇ ਕਿੰਨੇ ਦੀ ਪਈ ਹੈ, ਪਚੱਤਰ ਪਚੱਤਰ ਡਾਲਰ ਸਾਨੂੰ ਇੱਕ ਜਾਣੇ ਦੇ ਪੇ ਕਰਨੇ ਆ, ਤੇ ਲਗਭਗ ਚਾਰ ਹਜ਼ਾਰ ਦੇ ਨੇੜੇ ਬਣੂ ਮੈਨੂੰ ਲੱਗਦਾ, ਚਾਰ ਹਜ਼ਾਰ ਰੁਪਏ। ਪਰ ਇਹਦੇ 'ਚ ਵਧੀਆ ਗੱਲ ਇਹ ਆ ਵੀ ਜਿਨ੍ਹਾਂ ਨੇ ਜਿਵੇਂ ਹੁਣ ਬਾਈ ਹੁਣਾਂ ਨੇ ਕਦੇ ਬਾਅਦ ਚੋਂ ਵੀ ਘੁੰਮਣ ਫਿਰਨ ਆਉਣਾ, ਇਹ ਇੱਕ ਸਾਲ ਲਈ ਵੈਲਿਡ ਹੈ ਇਹ ਟਿਕਟ ਜਵਾਕਾਂ ਨੂੰ, ਇਹ ਕੋਈ ਪਾਸੇਬਲ ਹੈ। ਹਾਂਜੀ,
ਜਿਵੇਂ ਕਿਸੇ ਹੋਰ ਨੂੰ ਦੇ ਸਕਦੇ ਆ ਤਾਂ ਉਹ ਵੀ ਇਸ
ਕੱਲ ਨੂੰ ਜਿਵੇਂ ਬਾਈ ਹੁਣਾਂ ਦੇ ਨਿਆਣੇ ਵੀ ਆ ਸਕਦੇ ਇਹ ਟਿਕਟ ਤੇ ਦੁਬਾਰਾ, ਤੇ ਜਿੱਦਣ ਤੋਂ ਇਹ ਸ਼ੁਰੂ ਹੋ ਗਈ ਉਦਣ ਤੋਂ ਦੁਬਾਰਾ ਵੈਲਿਡ ਰਹੂਗੀ। ਤੇ ਹੁਣ ਤੁਹਾਨੂੰ ਅੰਦਰਲੇ ਪਾਸੇ ਇਹ ਸਾਰਾ ਦਿਖਾਉਣੇ ਆ ਕਿ ਇੱਥੇ ਪਾਰਕ 'ਚ ਕੀ ਕੁਝ ਦੇਖਣ ਵਾਲਾ ਹੈਗਾ। ਇੱਥੇ ਇਹਨਾਂ ਦਾ welcome to the park ਲਾ ਕੇ ਇੱਥੇ, ਤੇ ਪਹਿਲਾਂ ਇਹਨਾਂ ਨੇ ਆ ਵੀ ਦਿੱਤਾ ਹੋਇਆ। ਸਭ ਤੋਂ ਜਿਹੜੀ ਮਸ਼ਹੂਰ ਤੇ ਮੇਨ ਚੀਜ਼ ਇੱਥੇ ਅਸੀਂ ਦੇਖਣ ਆਏ ਆ, ਜਿਹਨੂੰ ਸਾਰੇ ਲੋਕ ਦੇਖਣ ਆਉਂਦੇ ਆ, ਆਹ ਬ੍ਰਿਜ ਹੈ ਜੀ, ਸਸਪੈਂਸ਼ਨ ਬ੍ਰਿਜ, ਇਹਨੂੰ ਦੇਖਣ ਆਉਂਦੇ ਆ। ਬਾਕੀ ਕਲਿਫ ਵਾਕ ਹੋਰ A to Z ਇੱਥੇ ਕਾਫੀ ਸਾਰੀਆਂ ਚੀਜ਼ਾਂ ਹੈਗੀਆਂ ਹਨਾ। ਜਿੰਨਾ ਵੀ ਇਹ ਸਾਰਾ ਇਲਾਕਾ ਸੀ ਨਾ, ਪੁਰਾਣੇ ਟਾਈਮਾਂ 'ਚ ਇਹ ਪੂਰੇ ਜੰਗਲ ਹੁੰਦੇ ਸੀ, ਤੇ ਇੱਥੇ ਮਿੱਲਾਂ 'ਚ ਕੰਮ ਕਰਦੇ ਪੰਜਾਬੀ, ਜਿਹੜਾ ਮਤਲਬ ਇੱਥੇ ਲੱਕੜ ਦੇ ਜਾਂ ਕਾਰਖਾਨੇ ਸੀ ਹਨਾ। ਜਿੰਨੇ ਪੁਰਾਣੇ ਪੰਜਾਬੀ ਆਪਣੇ ਆਏ, ਗਦਰੀ ਬਾਬਿਆਂ ਦੇ ਟਾਈਮ ਦੀ ਗੱਲ ਕਰ ਰਿਹਾ ਮੈਂ, ਸੌ ਸਾਲ ਪਹਿਲਾਂ ਦੀ, ਜਿਹੜਾ ਅਮਰਿੰਦਰ ਗਿੱਲ ਦੀ ਮੂਵੀ ਜਿਵੇਂ ਦਿਖਾਇਆ ਗਿਆ ਹਨਾ, ਉਹ ਐਕਚੁਅਲ ਚ ਐਗਜ਼ਿਸਟ ਕਰਦੀਆਂ ਚੀਜ਼ਾਂ। ਇਸੇ ਏਰੀਏ 'ਚ ਉਹ ਸਾਰੇ ਜੰਗਲ ਸੀਗੇ, ਇਸੇ ਏਰੀਏ 'ਚ ਆਪਣੇ ਪੰਜਾਬੀ ਆਪਣੇ ਪੁਰਖੇ ਕੰਮ ਕਰਦੇ ਰਹੇ ਆ। ਇਹ ਸਾਹਮਣੇ ਵਾਲੇ ਪਾਸੇ ਦੇਖੋ, ਇਹ ਦਰਖਤਾਂ ਦਾ ਕਿਵੇਂ ਇਹਨਾਂ ਤੇ ਮਤਲਬ ਇਹਨਾਂ ਨੂੰ ਘੜ ਘੜ ਕੇ ਲੰਬੇ ਲੰਬੇ ਦਰਖਤਾਂ ਨੂੰ ਤੇ ਬਣਾਇਆ ਹੋਇਆ ਹੈਗਾ। ਤੇ ਇਹ ਸਾਰਾ ਜਿੰਨਾ ਮਤਲਬ ਉਹ ਸੀਗਾ ਚੀਜ਼ਾਂ, ਇਹਨੂੰ ਰੈੱਡ ਇੰਡੀਅਨ ਲੋਕ ਸੀ ਨਾ ਜਿਹੜੇ, ਰੈੱਡ ਇੰਡੀਅਨ ਉਹ ਲੋਕ ਨੇ ਜਿਹੜੀ ਇੱਥੋਂ ਦੀ ਪਿਓਰ ਨਸਲ ਹੈਗੀ, ਮਤਲਬ ਜਿਹੜੇ ਇੱਥੋਂ ਦੇ ਵਸਨੀਕ ਹੈ, ਰਹਿਣ ਵਾਲੇ ਆ, ਗੋਰੇ ਤਾਂ ਇੱਥੋਂ ਬਾਅਦ ਚੋਂ ਆਏ ਆ, ਤੇ ਉਹ ਇਹਨੂੰ ਸਾਰੇ ਨੂੰ ਪੂਜਦੇ ਸੀਗੇ। ਤੇ ਇਹਨੂੰ ਬੋਲਦੇ ਜੀ ਹਾਂਜੀ, ਟੋਟਮ ਟੋਟਮ ਪੋਲਸ।
ਟੋਟਮ ਪੋਲਸ। ਪੋਲਸ।
ਮਤਲਬ ਜਿਵੇਂ ਆਪਣੇ ਖੁਸ਼ੀ ਹਨੂਮਾਨ ਦੀ ਪੂਜਾ ਹੁੰਦੀ ਸੀ, ਆਪਣੇ ਘਰਾਂ 'ਚ ਲੱਕੜ ਦਾ ਹਨੂਮਾਨ ਜੀ ਦੀ ਉਹ ਰੱਖੀ ਹੁੰਦੀ ਸੀ ਹਨਾ ਇੱਕ। ਦੇਖਿਆ ਮੈਂ ਪਿੰਡਾਂ 'ਚ ਕਈ ਛੋਟੇ ਹੁੰਦੇ ਨੇ ਤੇ ਹਾਂਜੀ, ਪੰਜਾਬੀ ਯੂਨੀਵਰਸਿਟੀ ਸਾਨੂੰ ਇਹ ਚੈਪਟਰ ਵੀ ਹੁੰਦਾ ਸੀ ਇਹਦਾ, ਟੋਟਿਜ਼ਮ ਦਾ ਕਨਸੈਪਟ, ਇਹਨੂੰ ਟੋਟਿਜ਼ਮ ਬੋਲਦੇ ਨੇ, ਮਤਲਬ ਉਹਦੀ ਪੂਜਾ, ਇਸ ਚੀਜ਼ ਦੀ ਪੂਜਾ ਕਰਦੇ ਸੀ ਜਿਹੜੇ ਕਨੇਡਾ ਦੇ ਮੂਲ ਨਿਵਾਸੀ ਲੋਕ ਸੀ। ਤੇ ਹੁਣ ਤੁਹਾਨੂੰ ਅੱਗੇ ਅਸੀਂ ਬ੍ਰਿਜ ਵੱਲ ਨੂੰ ਲੈ ਕੇ ਚੱਲੇ ਹਾਂ ਜੀ। ਇਹ ਜਗ੍ਹਾ ਜਗ੍ਹਾ ਤੇ ਇੱਥੇ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ ਆਪਦਾ। ਕਨੇਡਾ ਦਾ ਜਿਹੜਾ ਅਸਲ 'ਚ ਇਤਿਹਾਸ ਹੈ ਨਾ, ਅਸਲ 'ਚ ਕਲਚਰ ਆ, ਉਹ ਇਹ ਹੈ, ਇਹ ਰਿਲੀਜਨ ਹੈ, ਇਹਨੂੰ ਮੰਨਦੇ ਹੋਏ ਧਰਮ ਹੈ ਇਹਨਾਂ ਦਾ। ਕਾਫੀ ਜ਼ਿਆਦਾ ਭੀੜ ਹੈ ਜੀ ਇੱਥੇ ਆ ਕੇ, ਕਿਉਂਕਿ ਹਰੇਕ ਦੀ ਡ੍ਰੀਮ ਡੈਸਟੀਨੇਸ਼ਨ ਹੈ। ਕੈਨੇਡਾ ਆਉਣ ਤੋਂ ਪਹਿਲਾਂ ਜਿਹੜੀ ਚੀਜ਼ ਮੇਰੇ ਮਨ 'ਚ ਸੀ ਉਹ ਇਹ ਸਸਪੈਂਸ਼ਨ ਬ੍ਰਿਜ ਜ਼ਰੂਰ ਸੀ, ਪਰ ਇਹੋ ਜਿਹਾ ਆਲਾ ਦੁਆਲਾ ਹੂ ਇੰਨਾ ਵਧੀਆ ਹੂ ਇਹ ਨਹੀਂ ਮੈਂ ਸੋਚਿਆ ਸੀ। ਮੈਨੂੰ ਅਸੀਂ ਜੰਗਲ ਜਾ ਹੂ, ਜੰਗਲ 'ਚ ਜਾ ਕੇ ਬ੍ਰਿਜ ਆਊਗਾ ਵੀ, ਜੰਗਲ 'ਚ ਜੰਗਲ 'ਚ ਜਾਵਾਂਗੇ, ਜੰਗਲ 'ਚ ਪੁਲ ਜਿਹਾ ਲੱਗਿਆ ਹੋਊ ਇੱਕ। ਬਾਈ ਜਦੋਂ ਤੁਸੀਂ ਮੈਨੂੰ ਆਹ ਪਾਰਕ 'ਚ ਲੈ ਕੇ ਵੜੇ, ਮੈਨੂੰ ਵਾਕਈ ਯਕੀਨ ਨਹੀਂ ਆ ਰਿਹਾ ਸੀ। ਮੈਨੂੰ ਐਸੀ ਮੈਂ ਕਿਹਾ ਇਹ ਕਿੱਥੇ ਲੈ ਆਏ, ਮੈਂ ਕਿਹਾ ਉਹ ਤਾਂ ਜੰਗਲ 'ਚ ਦਰਖਤਾਂ 'ਚ ਲੁਕਿਆ।
ਬਹੁਤ ਟਾਈਮ ਪਹਿਲਾਂ ਆਏ ਸੀ, ਕਾਫੀ ਟਾਈਮ ਸਾਲ ਹੋ ਗਏ ਆਇਆ ਨੂੰ, ਛੇ ਸਾਲ ਪਹਿਲਾਂ ਆਏ ਹੋਵਾਂਗੇ, ਸੱਤ ਸਾਲ।
ਹਾਂਜੀ, ਕਿੰਨਾ ਹੋ ਗਿਆ ਤੁਹਾਨੂੰ? ਕਿੰਨਾ? ਛੇ ਸਾਲ ਪਹਿਲਾਂ।
ਹਾਂ,
ਜਦੋਂ ਕੋਈ ਘੁੰਮਣ ਫਿਰਨ ਵਾਲਾ ਆਉਂਦਾ ਉਹਦੀ ਆਉਂਦੇ ਆ, ਨਹੀਂ ਆਉਂਦੇ ਨਹੀਂ ਹਨਾ।
ਉਹਦੀ ਆਉਂਦੇ ਨਹੀਂ ਨਹੀਂ ਨਹੀਂ, ਟਾਈਮ ਹੀ ਲੱਗਦਾ।
ਸਹੀ ਗੱਲ ਆ, ਬਿਜ਼ੀ ਲਾਈਫ ਇੰਨੀ ਹੈ ਹਨਾ। ਲਓ ਜੀ, ਹੁਣ ਤੁਹਾਨੂੰ ਦਿਖਾ ਦਈਏ ਫਿਰ ਬ੍ਰਿਜ। ਇਹ ਇੱਥੋਂ ਹੀ ਐਂਟਰੈਂਸ ਹੈ ਜੀ ਇਹ ਬ੍ਰਿਜ ਦੀ। ਓ ਵਾਓ, ਐਕਚੁਅਲ ਚ ਜਿਹੜਾ ਸਵਰਗ ਹੈ ਨਾ, ਇਹਦੇ ਕਰਕੇ ਮੰਨਿਆ ਜਾਂਦਾ ਬੀਸੀ ਨੂੰ, ਆ ਇੱਥੋਂ ਦੇ ਮੌਸਮ ਕਰਕੇ। ਤੇ ਹੁਣ ਅਸੀਂ ਤੁਰ ਕੇ ਲੰਘਣਾ, ਇਹ ਇਹਨੂੰ ਸਸਪੈਂਸ਼ਨ ਬ੍ਰਿਜ ਇਹ ਹੈ। ਚਲੋ ਜੀ ਬਾਈ, ਵਾਪਸ ਵੀ ਇੱਥੋਂ ਦੀ ਆਉਣਾ ਆਪਾਂ। ਇਹ ਅੱਧਾ ਪਾਰਕ ਇੱਧਰ ਅੱਧਾ ਉੱਧਰ ਹੈ। ਉਧਰ ਹਾਂ, ਸਾਹਮਣੇ ਵਾਲੇ ਪਾਸੇ ਵੀ ਹੈ ਮੈਂ ਕਿਹਾ। ਅੱਛਾ, ਉੱਧਰ ਵੀ ਪਾਰਕ ਹੀ ਹੈ। ਵਾਓ, ਮੈਨੂੰ ਲੱਗਦਾ ਸੈਂਟਰ 'ਚ ਜਾ ਕੇ ਜਦੋਂ ਬਾਈ ਵੱਧ ਹੱਲੂਗਾ, ਡਰ ਵੱਧ ਲੱਗੂਗਾ।
ਲੰਬਾ ਵੀ ਕਾਫੀ ਹੋਣਾ ਹੈ ਨਾ ਇਹ, ਕਿੰਨਾ ਇਹਦਾ ਬਹੁਤ ਹੱਲਦਾ ਯਾਰ। ਜਿਹੜਾ ਨਾ ਇਹਦੇ ਥੱਲੋਂ ਦੀ ਦਰਿਆ ਜਾਂਦਾ, ਉਹ ਰਿਵਰ ਫਰੇਜ਼ਰ ਦੇ ਪਾਰਟ ਹੈ ਜਾਂ ਫਰੇਜ਼ਰ ਰਿਵਰ ਹੀ ਮਸ਼ਹੂਰ ਹੈ ਇੱਥੋਂ ਦਾ। ਫਰੇਜ਼ਰ ਵੈਲੀ ਹੈ ਐਬਸਫੋਰਡ ਚ, ਉਹ ਵੀ ਤੁਹਾਨੂੰ ਦਿਖਾਈ ਸੀਗੀ। ਤੇ ਜਿਹੜੇ ਇਹੋ ਜਿਹੇ ਬ੍ਰਿਜ ਆ, ਅਸੀਂ ਮਾਊਂਟ ਐਵਰੈਸਟ ਬੇਸ ਕੈਂਪ ਗਏ ਸੀਗੇ ਦੋ ਹਜ਼ਾਰ ਉੱਨੀ ਦੇ ਵਿੱਚ, ਉਦੋਂ ਵਲੌਗ ਨਹੀਂ ਬਣਾਉਂਦੇ ਹੁੰਦੇ ਸੀਗੇ, ਤੇ ਉਦੋਂ ਇਹੋ ਜਿਹੇ ਕਾਫੀ ਸਾਰੇ ਬ੍ਰਿਜਸ ਤੋਂ ਲੰਘਦਾ ਬੰਦਾ ਜਦੋਂ ਮਾਊਂਟ ਐਵਰੈਸਟ ਨੂੰ ਜਾਂਦਾ ਹੈਗਾ ਬੇਸ ਕੈਂਪ ਵੱਲ ਨੂੰ। ਨੇਪਾਲ 'ਚ ਤੁਹਾਨੂੰ ਅਕਸਰ ਹੀ ਇਹੋ ਜਿਹੇ ਜਿਹੜੇ ਬ੍ਰਿਜ ਹੈ ਦੇਖਣ ਨੂੰ ਮਿਲ ਜਾਣਗੇ। ਮੈਨੂੰ ਲੱਗਦਾ ਬਾਈ ਲਗਭਗ ਆ ਗਏ ਜੀ ਸੈਂਟਰ 'ਚ, ਹਨਾ? ਤੇ ਇੱਥੋਂ ਥੱਲੋਂ ਡੂੰਘਾ ਦੇਖੋ ਕਿੰਨਾ। ਵਾਹ ਬਾਈ, ਡੂੰਘਾ ਬਹੁਤ ਆ, ਹਨਾ? ਥੱਲੇ ਦੇਖ ਕੇ ਡਰ ਜਾ ਨਹੀਂ ਹੁੰਦਾ? ਹਾਂਜੀ।
ਪੂਰਾ ਹੀ ਬਣਿਆ ਹੋਇਆ।
ਉਹ ਨਾ ਯਾਰ, ਤੁਸੀਂ ਹਲਾਈ ਕਿਉਂ ਜਾਂਦੇ ਆ? ਹੁੰਦਾ ਡਰ ਲੱਗੀ ਜਾਂਦਾ। ਇੱਧਰ ਦੇਖੋ, ਉਹ ਆਉਂਦਾ ਦਰਿਆ ਬਈ, ਤੇ ਉਹ ਸਾਹਮਣੇ ਦੇਖੋ, ਉੱਥੇ ਵੀ ਤੁਰਨ ਫਿਰਨ ਨੂੰ ਬਣਿਆ ਹੋਇਆ। ਕੈਨੇਡੀਅਨ ਗਵਰਨਮੈਂਟ ਦੀ ਇਹ ਵਧੀਆ ਚੀਜ਼ ਆ ਬਾਈ, ਹਨਾ? ਉਹ ਦੇਖੋ, ਉੱਥੇ ਵੀ ਲੋਕ ਖੜੇ ਆ। ਹਾਂਜੀ। ਜਿਹੜਾ ਨਾ B C state ਹੈ, ਬ੍ਰਿਟਿਸ਼ ਕੋਲੰਬੀਆ, ਤੇ ਇਹਨੂੰ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਤੁਹਾਨੂੰ ਸ਼ੁਰੂ ਚ ਦੱਸਿਆ ਕਿਹਾ ਜਾਂਦਾ। ਤੇ ਇੱਥੇ ਕਾਫੀ ਸਾਰੀਆਂ ਇਹੋ ਜਿਹੀਆਂ ਟ੍ਰੇਲਸ ਬਣੀਆਂ ਹੋਈਆਂ ਜਿਹਦੇ ਤੇ ਮਤਲਬ ਤੁਸੀਂ ਟਰੈਕਿੰਗ ਕਰ ਸਕਦੇ ਹੋ। ਕਾਫੀ ਲੋਕ ਆਉਂਦੇ ਆ ਇੱਥੇ, ਉੱਚੇ ਉੱਚੇ ਪਹਾੜਾਂ 'ਚ ਟਰੈਕਿੰਗ ਕਰਨ ਲਈ ਜਾਂਦੇ ਆ। ਹੁਣ ਅਸੀਂ ਇਸ ਤੋਂ ਬਾਅਦ ਅੱਗੇ ਹਜੇ ਗਰਾਊਸ ਮਾਊਂਟੇਨ ਤੇ ਜਾਣਾ, ਜਿਹੜਾ ਤੁਹਾਨੂੰ ਮਤਲਬ ਵਲੌਗ 'ਚ, ਇਸੇ ਵਲੌਗ 'ਚ ਅੱਗੇ ਅੱਗੇ ਤੁਹਾਨੂੰ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾ ਕੇ ਲਿਆਵਾਂਗੇ, ਹਨਾ, ਵੀ ਹੋਰ ਵੀ ਇੱਥੋਂ ਦੀ ਖੂਬਸੂਰਤੀ ਹੈ। ਹਜੇ ਤਾਂ ਜਦੋਂ ਅਸੀਂ ਵਿਸਲਰ ਜਾਣਾ, ਉਹ ਬਹੁਤ ਮਸ਼ਹੂਰ ਜਗ੍ਹਾ ਹੈ। ਉਸ ਤੋਂ ਬਾਅਦ ਬੈਂਫ ਜਾਣਾ, ਜਿਹੜਾ ਕੈਨੇਡਾ ਦਾ ਸਭ ਤੋਂ ਮਸ਼ਹੂਰ ਹੈ, ਉਹ ਅਲਬਰਟਾ ਦੇ ਵਿੱਚ ਪੈ ਜਾਂਦਾ ਹੈਗਾ। ਇਹੋ ਜਿਹੀਆਂ ਖੂਬਸੂਰਤ ਥਾਵਾਂ ਨਾਲ ਪੂਰਾ ਕੈਨੇਡਾ ਭਰਿਆ ਹੋਇਆ। ਦੂਜੇ ਪਾਸੇ ਆ ਕੇ ਤੇ ਇੱਧਰ ਵੀ ਕਾਫੀ ਸਾਰਾ ਪਾਰਕ ਦਾ ਹਿੱਸਾ, ਜਿਵੇਂ ਤੁਹਾਨੂੰ ਦੱਸਿਆ। ਨਿਆਣੇ ਦੇਖੋ, ਸਕੂਲਸ ਦੇ ਇੰਨੇ ਟੂਰ ਆਉਂਦੇ ਆ, ਤੇ ਇੱਥੇ ਮੈਪ ਥਾਂ ਥਾਂ ਤੇ ਲੱਗੀ ਹੋਈ ਆ ਵੀ ਕਿੱਥੇ ਆ ਗਏ। ਤੇ ਇੱਧਰਲੇ ਪਾਸੇ ਕੁਛ ਇਹੋ ਜਿਹੇ ਟ੍ਰੇਲਸ ਬਣੇ ਹੋਏ ਆ। ਆ ਪੂਰਾ ਜੰਗਲ ਦੇ ਵਿੱਚ ਤੁਸੀਂ ਘੁੰਮ ਫਿਰ ਸਕਦੇ ਹੋ। ਬਾਈ ਮੈਨੂੰ ਤਾਂ ਹਜੇ ਵੀ ਐਂ ਜੇ ਲੱਗੀ ਜਾਂਦਾ, ਤੁਹਾਨੂੰ ਵੀ ਲੱਗੀ ਜਾਂਦਾ ਮੂਵਮੈਂਟ ਜੀ, ਕੰਬੀ ਜੇ ਜਾਂਦੇ ਆ, ਤੁਹਾਨੂੰ ਨਹੀਂ ਲੱਗ ਰਿਹਾ?
ਲੱਤਾਂ ਦਾ ਬੈਲੈਂਸ ਨਹੀਂ ਹੈਗਾ।
ਮੈਨੂੰ ਮੈਨੂੰ ਹਾਂ ਬੈਲੈਂਸ ਨਹੀਂ ਹੈਗਾ। ਤੇ ਕਾਫੀ ਲੰਬਾ ਚੌੜਾ ਏਰੀਆ ਵੈਸੇ ਦੇਖਣ ਨੂੰ, ਜਿਵੇਂ ਆ ਦੇਖੋ ਲਿਖਿਆ ਨਾ tree to rain forest nature edge, ਵੀ ਜੇ ਤੁਸੀਂ ਇੱਧਰ ਨੂੰ ਜਾਣਾ, ਬਸ ਇਸ ਤਰ੍ਹਾਂ ਤੁਸੀਂ ਜੰਗਲ 'ਚ ਤੁਰੇ ਫਿਰਦੇ ਰਹੋ। ਮੈਂ ਕੈਨੇਡਾ ਟੂਰਿਜ਼ਮ ਦੇ ਬਾਈ ਇਹ ਕਮਾਲ ਮੰਨਦਾ ਵੀ ਪਹਾੜਾਂ ਦੇ ਉੱਪਰ ਆ ਕੇ ਇਹਨਾਂ ਨੇ ਕਿੰਨਾ ਵਧੀਆ ਸਿਸਟਮ ਕਰਕੇ।
ਨਹੀਂ, ਇਹਨਾਂ ਨੇ ਉਹ ਬਹੁਤ ਸੰਭਾਲ ਬਹੁਤ ਰੱਖੀ ਹੋਈ ਆ, ਉਹਦਾ ਬਣਾਇਆ ਟੂਰਿਜ਼ਮ ਸਿਸਟਮ ਬਹੁਤ ਬਣਾਇਆ ਇਹਨਾਂ ਨੇ ਬੀਸੀ ਦਾ।
ਮੈਂ ਉਹੀ ਗੱਲ ਕਰਦਾ, ਤੁਸੀਂ ਦੇਖੋ ਵੀ ਆਹ ਹੁਣ ਅਸੀਂ ਕਿੰਨਾ ਉੱਚਾ ਤੁਰੇ ਫਿਰਦੇ ਆ ਆਹ ਦਰਖਤਾਂ ਤੋਂ, ਹਨਾ? ਵਿਚਾਲੇ ਉੱਪਰਲੇ ਪਾਸੇ ਐ ਲੱਕੜ ਦੇ ਬ੍ਰਿਜ ਬਣਾ ਰੱਖਿਆ ਤੁਰਨ ਫਿਰਨ ਨੂੰ, ਵੀ ਆਰਾਮ ਨਾਲ ਬੰਦਾ ਤੁਰ ਫਿਰ ਸਕੇ। ਉਹ ਦੇਖੋ ਉੱਪਰ ਲੋਕ ਕਿੱਥੇ ਤੁਰੇ ਜਾਂਦੇ।
ਵੈਸੇ ਪਿੰਡਾਂ ਵਾਲੇ ਤਾਂ ਕਈ ਐਂ ਕਹਿਣਗੇ ਵੀ ਇਹ ਤਾਂ ਮਨਾਲੀ ਵਾਲਾ ਕੰਮ ਹੀ ਹੈ। ਮਨਾਲੀ ਤੁਸੀਂ ਵੀ ਗਏ ਹੋਵੋਗੇ। ਹਾਂ, ਹੈ ਮਨਾਲੀ ਵਾਲਾ ਕੰਮ ਹੀ ਹੈ, ਇਹੋ ਜਿਹੇ ਦਰਖਤ, ਆਹੀ ਮੌਸਮ ਉੱਤੇ ਆਹੀ ਕੁਛ ਹੁੰਦਾ ਹੈ ਨਾ। ਟਿਕਟ ਹੈ ਜਿਹੜੀ ਇਹਦੀ ਵਰਥ it ਹੈ, ਕਿਉਂਕਿ ਮੈਨੂੰ ਲੱਗਦਾ ਜੇ ਕੋਈ ਬੰਦਾ ਬਿਮਾਰ ਬਮੂਰ ਹੋਵੇ, ਥੋੜਾ ਜਿਹਾ ਊਂ ਹੀ ਸਾਹ ਖੁੱਲ ਜਾਊਗਾ, ਮਤਲਬ ਠੀਕ ਹੋ ਜੂ। ਇੰਨੀ ਸ਼ੁੱਧ ਹਵਾ ਪਾਣੀ, ਇੰਨਾ ਸ਼ੁੱਧ ਵਾਤਾਵਰਨ, ਇੰਨਾ ਸ਼ੁੱਧ ਹੈ ਨਾ, ਸਾਹ ਲੈਣਾ ਵਧੀਆ ਹੈਗਾ।
ਸਾਹ ਨਾਲ ਆ ਸਕਦਾ ਬੰਦਾ।
ਦਰਖਤਾਂ ਦੀ ਹਾਈਟ ਦੇਖੋ ਕਿੰਨੇ ਕਿੰਨੇ ਉੱਚੇ ਆ, ਉਹ ਉਹ ਤੱਕ ਜਾਂਦੇ ਆ, ਉੱਪਰ ਤੱਕ ਇਹ ਸਾਰੇ ਟ੍ਰੇਲਸ ਬਣੇ ਆ।
ਇੱਥੇ ਇਹਨਾਂ ਨੇ ਨਾ ਮੈਂਸ਼ਨ ਕੀਤਾ ਹੋਇਆ ਕਿ ਜਿਹੜਾ ਇਹ ਏਰੀਆ ਇਹ ਅਲਾਸਕਾ ਟੂ ਕੈਲੀਫੋਰਨੀਆ ਰੀਜਨ ਦੇ ਵਿੱਚ ਆਉਂਦਾ, ਮਤਲਬ ਉੱਥੇ ਵੀ ਤੁਹਾਨੂੰ ਸੇਮ ਆਹੀ ਦਰਖਤ ਮਿਲਣਗੇ। ਤੇ ਜਿਹੜੇ ਇਹ ਦਰਖਤ ਨੇ, ਇਹਨਾਂ ਦੀ ਏਜ ਪੰਜ ਛੇ ਸੌ ਸਾਲ ਆ। ਹੁਣ ਇਹ ਆਪਦੀ ਮਿਡਲ ਏਜ ਦੇ ਵਿੱਚ ਨੇ, ਮਤਲਬ ਹੁਣ ਇਹ ਜਵਾਨ ਨੇ, ਆਪਣੇ ਮਤਲਬ ਮਿਡਲ ਏਜ ਦੇ ਵਿੱਚ ਨੇ।
ਹੂੰ
ਇਦੋਂ ਬਾਅਦ ਹਲੇ ਢਾਈ ਸੌ ਸਾਲ ਹੋਰ ਜਾਣਗੇ।
ਹੋਰ ਜਾਣਗੇ, ਫਿਰ ਬੁਢਾਪੇ ਵੱਲ ਜਾਣਗੇ।
ਹਾਂ, ਤੇ ਸਾਰੇ ਕਿਤੇ ਤੁਹਾਨੂੰ ਕੈਲੀਫੋਰਨੀਆ ਤੱਕ ਰੀਜਨ ਤੱਕ ਇਹੀ ਦਰਖਤ ਮਿਲਣਗੇ।
ਅਜੇ ਅਲਾਸਕਾ ਵੱਲ ਜਾਣਾ ਆਪਾਂ, ਉਦੋਂ ਦੇਖਾਂਗੇ ਵੀ ਕਿੰਨਾ ਕੁ ਸੋਹਣਾ।
ਬੱਬੂ ਮਾਨ ਦਾ ਗਾਣਾ ਨਹੀਂ ਹੈਗਾ,
ਵੈਸੇ ਸੁਣਦੇ ਆ Russia to Alaska by road ਜਾਵੇ, ਐਂ ਕਰਕੇ ਬੱਬੂ ਮਾਨ ਦਾ ਹਨਾ।
ਉਹ ਰੋਡ ਤੇ ਸਾਰੇ ਹੀ ਦਰਖਤ ਨੇ।
ਤੇ ਹਾਂਜੀ, ਸਾਰੇ ਇਹੋ ਜਿਹੇ ਦਰਖਤ ਆਉਂਦੇ ਨੇ ਕਹਿੰਦੇ ਰਸ਼ੀਆ ਟੂ ਅਲਾਸਕਾ। ਤੇ ਆਹ ਦਰਖਤ ਹੈ ਜੀ, ਦੇਖੋ ਚੀਲ ਹੋਣੀ ਬਾਈ ਹਨਾ, ਇਹ ਸਾਰੀ ਜੀ ਚੀਲ ਹੈ ਨਾ, ਸਾਰੀ ਚੀਲ ਹੈ ਜੀ। ਚੀਲ ਤਾਂ ਉਹੀ ਮਜ਼ਬੂਤ ਬਹੁਤ ਹੁੰਦੀ ਹੈ। ਕਿੰਨਾ ਯਾਰ ਪਿਆਰਾ ਵਿਊ ਆ ਖੁਸ਼ੀ ਇੱਥੋਂ ਹਨਾ।
ਪਿਆਰਾ ਵਿਊ।
ਹਾਂ,
ਮੈਨੂੰ ਤਾਂ ਐ ਲੱਗੀ ਜਾਂਦਾ ਵੀ ਇੱਥੋਂ ਕਿਤੇ ਐਨਾਕੋਂਡਾ ਨਾ ਨਿਕਲਿਆ ਵੀ, ਉਹ ਵੀ ਐਂ ਜੇ ਲੱਕੜ ਦੇ ਥੱਲੋਂ ਜਿਹੀ ਆਉਂਦਾ ਹੁੰਦਾ। ਉਹ ਦੇਖੋ, ਐਂ ਹੀ ਲੱਗ ਰਹੇ ਨੇ ਜਮੀ।
ਐਨਾਕੋਂਡਾ ਮੂਵੀ ਦੇ ਸੀਨਸ ਇਹੋ ਜਿਹੇ ਨੇ। ਹਾਂਜੀ,
ਹਾਂ, ਜਮਾ ਸੇਮ ਉਹੀ, ਉਹ ਵੀ ਉੱਪਰ ਦੀ ਬ੍ਰਿਜ ਤੋਂ ਕ੍ਰਾਸ ਕਰਦੇ ਨੇ।
ਵਾਹ ਕੀ ਬਾਤ ਹੈ। ਆਹ ਦੇਸ਼ ਦੇ ਪੱਟੇ ਆ ਬੰਦੇ ਵਾ, ਜਿਹੜਾ ਆਹ ਝੰਡਾ ਹੈ ਨਾ, ਇਹਦੇ ਹੀ ਮੁੱਲ ਹੈ ਇਹ ਪੱਤਿਆਂ ਜਾਂਦਾ। ਫਿਰ ਮੈਂ ਨਿਕਲਦੇ ਆ ਧਾ ਠੂ ਕਨੇਡਾ, ਚੱਲ ਕਨੇਡਾ, ਹਾਏ ਕਨੇਡਾ। ਇਹ ਝੜਨੇ ਸ਼ੁਰੂ ਹੋ ਗਏ, ਦੇਖ ਲਓ ਇਹਦਾ ਰੰਗ ਬਦਲਣਾ ਸ਼ੁਰੂ ਹੋ ਗਿਆ ਬਸ ਹੁਣ।
ਬਹੁਤ ਸੋਹਣੇ ਨੇ ਨਾ ਇਹ।
ਬਹੁਤ ਸੋਹਣੇ ਲੱਗਦੇ ਆ ਇਹ।
ਦਿਓ ਦਿਓ।
ਹੈ ਬਾਈ?
ਤਿੰਨ ਤਰ੍ਹਾਂ ਦੇ ਹੋ ਜਾਂਦੇ ਆ ਇਹ।
ਨਹੀਂ, ਅੱਛਾ, ਕਿਹੜੇ ਕਿਹੜੇ ਕਲਰ ਦੇ ਹੁੰਦੇ ਆ?
ਇੱਕ ਤਾਂ ਹੋ ਜਾਣਗੇ ਇਹ, ਇੱਕ ਤਾਂ ਯੈਲੋ ਜਿਹਾ ਹੋ ਗਿਆ, ਫਿਰ ਔਰੇਂਜ ਹੋ ਗਿਆ, ਗ੍ਰੀਨ ਤੋਂ ਗ੍ਰੀਨ ਤੋਂ ਯੈਲੋ, ਯੈਲੋ ਤੋਂ ਔਰੇਂਜ ਹੋ ਜਾਂਦਾ।
ਔਰੇਂਜ।
ਅੱਛਾ, ਤਿੰਨ ਤਰ੍ਹਾਂ ਦੇ ਰੰਗ ਹੁੰਦੇ ਆ।
ਹਾਂ ਹਾਂ, ਇਹ ਫੋਟੋਆਂ ਦੇਖ ਕੇ ਪੜਦੇ ਆ ਸਾਰੇ, ਇੱਕ ਦੂਜੇ ਨੂੰ ਭੇਜ ਭੇਜ ਕੇ।
ਇਹੀ ਪੱਤੇ ਜੇ ਪੱਟਦੇ ਨਾ। ਬਾਕੀ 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 ਇੱਥੇ ਆਜ ਤੋਂ ਪਤਾ ਲੱਗਦਾ ਕਿਹੜੇ ਭਾਅ ਵਿਕਦੀ ਹੈ।
ਉਹਦਾ ਤੁਸੀਂ ਦੇਖ ਹੀ ਲਿਆ।
ਹਾਂ, ਪਾਰਕ ਨਾ ਇਹ ਵੈਸੇ ਕਾਫੀ ਜ਼ਿਆਦਾ ਲੰਬਾ ਹੈ ਤੇ ਬਹੁਤ ਸਾਰੀਆਂ ਐਕਟੀਵਿਟੀਜ਼ ਇੱਥੇ ਕਰਨ ਵਾਲੀਆਂ, ਪਰ ਜਿਵੇਂ ਤੁਹਾਨੂੰ ਦੱਸਿਆ ਸੀ ਸਿਰਫ ਤੇ ਸਿਰਫ ਆਏ ਸੀ ਜਿਹੜੀ ਸਾਡੀ ਡ੍ਰੀਮ ਡੈਸਟੀਨੇਸ਼ਨ ਸੀ ਉਹਨੂੰ ਬ੍ਰਿਜ ਨੂੰ ਦੇਖਣ ਦੇ ਲਈ। ਤੇ ਹੁਣ ਅਸੀਂ ਇੱਥੋਂ ਬਾਹਰਲੇ ਪਾਸੇ ਚੱਲਦੇ ਹਾਂ ਤੇ ਹੁਣ ਅਸੀਂ ਤੁਹਾਨੂੰ ਗਰਾਊਸ ਮਾਊਂਟੇਨ ਤੇ ਵੈਸੇ ਉਹ ਤਾਂ ਉੱਪਰ ਜਾ ਸਕਦੇ ਹਾਂ, ਦੇਖਦੇ ਹਾਂ ਉੱਪਰ ਜਾ ਕੇ, ਕਹਾਂਗੇ ਮੌਸਮ ਦਾ ਨਹੀਂ ਭਰੋਸਾ ਕਿਵੇਂ ਦਾ ਹੈ ਨਾ, ਮੀਂਹ ਲਗਾਤਾਰ ਡਿੱਗੀ ਜਾਂਦਾ ਸਵੇਰ ਦਾ। ਤੇ
ਜਿੱਦਣ ਅਸੀਂ ਸੋਹਣੀ ਜਗ੍ਹਾ ਦੇਖਣੀ ਹੁੰਦੀ, ਉਦੋਂ ਮੀਂਹ ਸਾਡਾ ਖਹਿੜਾ ਨਹੀਂ ਛੱਡਦਾ। ਬਹੁਤ ਬੈਰ ਬੰਨਿਆ ਇਹਨੇ ਸਾਡੇ ਨਾਲ,
ਹੁਣ ਮੌਸਮ ਖਰਾਬ ਹੀ ਰਹਿਣਾ ਸ਼ੁਰੂ ਹੋ ਗਿਆ ਥੋੜਾ ਜਿਹਾ ਇੱਥੇ। ਤੇ ਆ ਪੂਰਾ ਇੱਕ ਵੀਕ ਮੌਸਮ ਖਰਾਬ ਸੀ, ਅਸੀਂ ਵਿੱਚੋਂ ਦੇ ਕੁਝ ਦਿਨ ਘਰੇ ਵੀ ਰਹੇ ਤੇ ਕਿਤੇ ਗਏ ਨਹੀਂ ਘੁੰਮਣ ਫਿਰਨ, ਕਿਉਂਕਿ ਸਾਰਾ ਦਿਨ ਮੀਂਹ ਚੱਲਦਾ ਰਹਿੰਦਾ ਸੀਗਾ ਹਨਾ।
ਕਿਉਂਕਿ ਸਾਰਾ ਦਿਨ ਹੀ ਮੀਂਹ ਪਈ ਜਾਂਦਾ ਸੀ।
ਤੇ ਹੋਪ ਸੋ ਆਉਣ ਵਾਲੇ ਦਿਨਾਂ 'ਚ ਫਿਰ ਧੁੱਪਾਂ ਦੁਬਾਰੇ ਖਿੜਨਗੀਆਂ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਵਰਥ it ਹੈ। ਜਦੋਂ ਵੀ ਤੁਸੀਂ ਇੱਥੇ ਕੈਨੇਡਾ ਆਉਂਗੇ, ਸਰੀ ਤਾਂ ਆਪਣੇ ਪੇਰੈਂਟਸ ਨਾਲ ਜਾਂ ਹੋਰ ਆਉਂਦੇ ਰਹਿੰਦੇ ਹੋ, ਮਤਲਬ ਪੇਰੈਂਟਸ ਆਉਂਦੇ ਰਹਿੰਦੇ, ਤਾਂ ਇੱਥੇ ਤੁਸੀਂ
ਮੈਂ ਵੀ ਇਹੀ ਕਹਿਣ ਲੱਗੀ ਸੀ, ਇੱਥੇ ਸਭ ਤੋਂ ਵਧੀਆ ਜੇ ਤੁਸੀਂ ਪੇਰੈਂਟਸ ਨੂੰ ਲੈ ਕੇ ਆਓ, ਮਤਲਬ ਇੰਨਾ ਵਧੀਆ ਤੁਹਾਡੀ ਵਾਕ ਹੁੰਦੀ ਆ, ਕੋਈ ਤੁਹਾਨੂੰ ਸਟ੍ਰੈਸ ਨਹੀਂ ਹੁੰਦਾ ਇੱਥੇ ਆ ਕੇ, ਰਿਲੀਫ ਮਿਲਦਾ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਬਹੁਤ ਵਧੀਆ ਸੀਗਾ। ਹਾਂਜੀ, ਤੇ ਬਹੁਤ ਇੰਜੋਏ ਕਰਦੇ ਸੰਗਤ ਜੀ।
ਹਾਂਜੀ,
ਜੇ ਫੈਮਿਲੀ ਨਾਲ ਹੋਰ ਆਉਣਾ ਤਾਂ ਵੀ ਸ਼ਾਇਦ ਬਹੁਤ ਇੰਜੋਏ ਤੁਸੀਂ ਕਰੋਗੇ, ਹਨਾ। ਬਾਕੀ ਹੋਰ ਕੀ ਕੀ ਇਧਰਲੇ ਪਾਸੇ ਦਿਖਾ, ਆਹ ਸੀ ਜੀ ਬੈਂਫ ਲੰਘ ਗਿਆ, ਤੁਹਾਨੂੰ ਦਿਖਾਉਣਾ ਸੀ। ਆਹ ਬੈਂਫ ਨੈਸ਼ਨਲ ਪਾਰਕ, ਇੱਥੇ ਜਾਣਾ, ਇੱਥੇ ਜਾਣਾ ਜੀ ਅਸੀਂ ਹੁਣ ਇਹ ਤੋਂ ਬਾਅਦ 'ਚ ਬੈਂਫ।
ਰਿਪਨ ਦੇ ਬਰਥਡੇ ਤੇ ਜਾਵਾਂਗੇ।
ਮੇਰਾ ਬਰਥਡੇ ਆ ਰਿਹਾ ਸਤੰਬਰ ਦੇ ਪਹਿਲੇ ਹਫਤੇ, ਤੇ ਉਦੋਂ ਤੁਹਾਨੂੰ ਆਹ ਸਾਰੀਆਂ ਜਗ੍ਹਾਵਾਂ ਦਿਖਾ ਕੇ ਲਿਆਉਣੀ ਹੈ। ਕੈਨੇਡਾ ਦੀ ਸਭ ਤੋਂ ਸੋਹਣੀ ਜਗ੍ਹਾ ਹੈਗੀ ਇਹ, ਸਟੈਨਲੀ ਪਾਰਕ ਦਾ ਜੀ ਜਾਣਾ।
ਹੁਣ ਅੱਠ ਵਜੇ ਤੱਕ ਮੀਂਹ ਆ।
ਅੱਠ ਵਜੇ ਤੱਕ ਮੀਂਹ ਆ, ਇਹ ਤੋਂ ਬਾਅਦ ਚੋਂ
ਥੋੜਾ ਥੋੜਾ ਪਈ ਜਾਣਾ ਜੀ।
ਨਹੀਂ ਵੀਰੇ, ਪਚੱਤਰ ਪਰਸੈਂਟ।
ਪਚੱਤਰ ਪਰਸੈਂਟ। ਓ ਵਾਓ, Good news.
ਲੁੱਕ।
ਅਠਾਰਾਂ ਡਿਗਰੀ ਤਾਪਮਾਨ ਅੱਜ ਦਾ, ਰੇਨ ਰਾਤ ਦੇ ਅੱਠ ਵਜੇ ਤੱਕ ਰੇਨ ਐਸੇ ਤਰ੍ਹਾਂ ਚੱਲੂਗੀ। ਅੱਜ ਦਾ ਦਿਨ ਵੀ ਆਇਆ ਗਿਆ ਹੀ ਹੋ ਗਿਆ, ਦਿਨ ਆ ਜਾਂਦਾ ਚੱਲ ਜਾਂਦਾ। ਥੋੜੀ ਦੂਰ ਜੀ ਅਸੀਂ ਇਹ ਪਹੁੰਚ ਗਏ ਗਰਾਊਸ ਮਾਊਂਟੇਨ, ਇਹ ਆ ਤੇ ਜਿਹੜਾ ਮਾਊਂਟੇਨ ਦਾ ਨਾਮ ਹੈ। ਤੇ ਇੱਥੋਂ ਫ੍ਰੀ ਸ਼ਟਲ, ਇਹ ਤੁਸੀਂ ਦੇਖਿਆ ਜਿੱਦਣ ਤੁਹਾਨੂੰ ਕੈਨੇਡਾ ਪਲੇਸ ਘੁਮਾਇਆ ਸੀ ਨਾ ਤੇ ਫਲਾਈਓਵਰ ਕੈਨੇਡਾ, ਉੱਥੋਂ ਫ੍ਰੀ ਸ਼ਟਲ ਚੱਲਦੀ ਜੇ, ਉੱਥੋਂ ਵੀ ਟਿਕਟ ਬੁੱਕ ਕਰ ਸਕਦੇ ਹੋ ਤੁਸੀਂ ਇਸ ਚੀਜ਼ ਦੀ। ਇਧਰਲੇ ਪਾਸੇ ਨੂੰ ਉੱਪਰ ਨੂੰ ਬੱਦਲਾਂ ਦੇ ਵਿੱਚ ਉਹ ਉੱਪਰ ਗਰਾਊਸ ਆ, ਉਹ ਲਾਸਟ ਤੇ ਜਾ ਕੇ ਉੱਥੇ ਗਰਾਊਸ ਮਾਊਂਟੇਨ ਆ ਤੇ ਉੱਥੇ ਸਾਰੇ ਲੋਕ ਜਾਂਦੇ। ਤੇ ਇੱਥੋਂ ਇਹ ਗੰਡੋਲਾ ਚੱਲਦਾ ਆ ਸੀਗਾ ਸਾਹਮਣੇ ਵਾਲੇ ਪਾਸੇ। ਵੈਸੇ ਇਹ ਹੈ ਵੀ ਕਾਫੀ ਸਾਰੇ ਲੋਕ ਤਾਂ ਇਹਨੂੰ ਹਾਈਕਿੰਗ ਕਰਕੇ ਜਾਂਦੇ ਆ, ਦੋ ਢਾਈ ਘੰਟੇ ਲੱਗਦੇ ਆ ਤਕਰੀਬਨ ਇਸ ਮਾਊਂਟੇਨ ਦੇ ਬਿਲਕੁਲ ਟੌਪ ਤੇ ਜਾਣ ਲਈ ਇੱਥੋਂ। ਤੇ ਪਰ ਵੈਦਰ ਵੀ ਅੱਜ ਸਹੀ ਨਹੀਂ ਹੈਗਾ, ਕੋਈ ਹਾਈਕਿੰਗ ਵਾਲਾ ਤਾਂ ਹੈ ਨਹੀਂਗਾ ਇਹ। ਤੇ ਅਸੀਂ ਸੋਚ ਰਹੇ ਵੀ ਅਸੀਂ ਉੱਪਰ ਜਾਈਏ ਕਿ ਨਾ ਜਾਈਏ, ਕਿਉਂਕਿ ਅਜੇ ਅਸੀਂ ਵਿਸਲਰ ਜਾਣਾ, ਬੈਂਫ ਜਾਣਾ, ਉੱਥੇ ਵੀ ਸੇਮ ਐਕਸਪੀਰੀਅੰਸ ਹੈ ਗੰਡੋਲਾ ਦਾ, ਉਹੀ ਹੈ ਨਾ ਸਾਰਾ ਕੁਝ। ਤੇ ਦੇਖਦੇ ਹਾਂ ਜੇ ਵੈਦਰ ਥੋੜਾ ਸਹੀ ਹੋਊਗਾ, ਮੀਂਹ ਘਟੂਗਾ, ਫੇਰ ਹੀ ਉੱਪਰ ਜਾ ਸਕਦੇ ਹਾਂ, ਉੱਪਰ ਜਾ ਕੇ ਘੁੰਮ ਫਿਰ ਸਕਦੇ ਹਾਂ, ਦੇਖ ਸਕਦੇ ਹਾਂ ਨਾ। ਅਦਰਵਾਈਜ਼ ਤਾਂ ਇਹੋ ਜਿਹੇ ਮੌਸਮ 'ਚ ਤਾਂ ਜਾਣਾ ਵੀ ਨਹੀਂ ਵਧੀਆ ਲੱਗਦਾ। ਇੱਥੇ ਥੋੜਾ ਜਿਹਾ ਕੈਫੇਟੇਰੀਆ ਵਾਲਾ ਬਣਿਆ ਹੋਇਆ ਹੈਗਾ, ਕੁਝ ਖਾਣਾ ਪੀਣਾ ਹੈ, ਕੁਝ ਹੋਰ। ਤੇ ਇੱਥੇ ਬਹਿੰਦੇ ਆ ਦਸ ਮਿੰਟ ਅੰਦਰ, ਨਾਲੇ ਮੀਂਹ ਘਟ ਜੂਗਾ ਉਦੋਂ ਨੂੰ, ਤੇ ਕਾਫੀ ਕੂਫੀ ਲੈ ਲੈਨੇ ਆ।
ਤੇ ਬਾਕੀ ਉੱਪਰ ਜਾਣ ਵਾਲੀ ਰਾਇ ਲਗਭਗ ਸਾਡੀ ਮਿੱਸ ਹੀ ਹੈ। ਉਹਦਾ ਕਾਰਨ ਇਹ ਹੈ ਕਿਉਂਕਿ ਇੱਕ ਤਾਂ ਕਾਫੀ ਵਾਰ ਸਵਿਟਜ਼ਰਲੈਂਡ ਵਗੈਰਾ 'ਚ ਪਹਿਲਾਂ ਗਏ ਆ ਤੇ ਦੂਜਾ ਅਸੀਂ ਬੈਂਫ ਆਲਰੇਡੀ ਤੁਹਾਨੂੰ ਦੱਸ ਹੀ ਦਿੱਤਾ ਜਾਣਾ। ਬਾਈ ਜੀ, ਵਰਲਡ ਦਾ ਜਿਹੜਾ ਸਭ ਤੋਂ ਹਾਈਐਸਟ ਕਿਹੜਾ ਕਹਿੰਦੇ ਸੀ ਤੁਸੀਂ?
ਉਹ ਵਿਸਲਰ ਹੈ।
ਵਿਸਲਰ ਹੀ?
ਹਾਂ ਹਾਂ, ਉਹ ਪਹਿਲਾਂ ਇੱਕ ਜਾਂਦਾ, ਫਿਰ ਰਸਤੇ 'ਚ ਉਹ ਚੇਂਜ ਕਰਨਾ ਪੈਂਦਾ ਉਹ।
ਪੂਰੀ ਪੂਰੀ ਦੁਨੀਆ ਦਾ ਸਭ ਤੋਂ ਹਾਈਐਸਟ ਗੰਡੋਲਾ ਹੈ।
ਸਕਾਈ ਟੂ ਸਕਾਈ ਆਉਂਦਾ। ਹਾਂ ਹਾਂ, ਉਹ ਬਹੁਤ ਜ਼ਿਆਦਾ ਉੱਚਾ।
ਅੱਛਾ, ਉਹਨੂੰ ਉਹ ਵਰਥ it ਆ, ਮਤਲਬ ਉਹਨੂੰ ਪੱਕਾ ਕਰਨਾ ਚਾਹੀਦਾ।
ਹਾਂ ਹਾਂ, ਉਹ ਵਰਥ it ਹੈ ਇਹਦੇ ਨਾਲੋਂ।
ਠੀਕ ਆ, ਤੇ ਉਹ ਵਰਥ it ਹੈ ਜੀ। ਤੇ ਜੇ ਟਿਕਟਸ ਲੈਣੀ ਹੈ ਤੁਸੀਂ, ਇੱਥੇ ਨੇੜੇ ਆ ਟਿਕਟਸ ਕਾਊਂਟਰ ਬਣੇ ਹੋਏ ਆ ਤੇ ਇਹਦੇ ਨੇੜੇ ਜਿੱਥੇ ਗੰਡੋਲਾ ਹੈਗਾ। ਤੇ ਰੀਫਰੈਸ਼ਮੈਂਟਸ ਇੱਥੇ ਫਰਿੱਜਾਂ ਤੋਂ ਨਿਕਲ ਜਾਂਦੇ ਆ, ਆ ਫਰਿੱਜਸ ਲੱਗੇ ਆ ਸਾਰੇ। ਤੇ ਇੱਥੇ ਆ ਟੋਟਮ ਟੈਟੂ ਇੱਥੇ ਵੀ ਬਣਾਇਆ ਹੋਇਆ ਜੀ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਦਰਖਤ ਦਾ। ਏਰੀਆ ਟਾਈਮ ਸਪੈਂਡ ਕਰਨ ਨੂੰ ਬਹੁਤ ਸੋਹਣਾ ਹੈਗਾ, ਮਿੱਤਰ ਪਿਆਰਿਆਂ ਨਾਲ ਆਉਣਾ ਨਾ, ਜੰਗਲ ਟਾਈਪ ਤੁਹਾਨੂੰ ਦੱਸਿਆ ਬਹੁਤ ਸੋਹਣਾ। ਇੱਥੇ ਆ ਗਿਆ ਜੀ ਸਟਾਰਬਕਸ ਸਾਹਮਣੇ। ਇੱਥੇ ਦੀ ਤੁਹਾਨੂੰ ਦੱਸਾਂ, ਇੱਥੇ ਸਟਾਰਬਕ ਹੈ ਜਿਹੜਾ ਉਹ ਮਹਿੰਗਾ ਹੈ, ਟਿਮ ਹਾਰਟਨ ਸਸਤਾ ਹੈ। ਇੰਡੀਆ 'ਚ ਆਪਣੇ ਕੀ ਹੈ, ਟਿਮ ਹਾਰਟਨ ਮਹਿੰਗਾ, ਸਟਾਰਬਕ ਸਸਤਾ ਹੈਗਾ। ਇਹਨਾਂ ਦੀ ਕਾਫੀ ਵੀ ਮੰਨੀ ਪਰਮੰਨੀ ਕਾਫੀ ਹੈ ਜੀ। ਵੈਸੇ ਕੈਨੇਡਾ ਵਾਲੇ ਟਿਮ ਹਾਰਟਨ ਵੱਧ ਪੀਂਦੇ ਆ, ਪਰ ਆਪਣੇ ਇੰਡੀਆ 'ਚ ਇਹ ਵੱਧ ਚੱਲਦੀ ਹੈ। ਅਸੀਂ ਇੱਥੋਂ ਜਾ ਰਹੇ ਹਾਂ ਜੀ ਸਟੈਨਲੀ ਪਾਰਕ, ਜਿਹੜਾ ਕਿ ਵੈਨਕੂਵਰ ਦੇ ਬਿਲਕੁਲ ਬਾਹਰ-ਬਾਹਰ ਪੈਂਦਾ ਹੈਗਾ। ਤੇ ਤੁਸੀਂ ਕਾਫੀ ਸਾਰੀਆਂ ਜਿਹੜੀਆਂ ਪੰਜਾਬੀ ਮੂਵੀਜ਼ ਨੇਗੀਆਂ, ਉਹਦੇ 'ਚ ਉਹ ਪਾਰਕ ਨੂੰ ਦੇਖਿਆ ਹੋਣਾ ਤੇ ਬਹੁਤ ਜ਼ਿਆਦਾ ਮਸ਼ਹੂਰ ਹੈ। ਜਿਹੜਾ ਵੀ ਬੰਦਾ ਵੈਨਕੂਵਰ ਆਉਂਦਾ ਤੇ ਉਹ ਸਟੈਨਲੀ ਪਾਰਕ ਜ਼ਰੂਰ ਘੁੰਮ ਕੇ ਜਾਂਦਾ। ਅਸੀਂ ਦੋ ਵਾਰੀ ਵੈਨਕੂਵਰ 'ਚ ਗੇੜਾ ਦੇ ਗਏ ਪਰ ਪਾਰਕ 'ਚ ਨਹੀਂ ਗਏ। ਤੇ ਉਹਦੇ ਕੋਲੇ ਇੱਕ ਲਾਇਨਸ ਗੇਟ ਬ੍ਰਿਜ ਕਰਕੇ ਹੈ ਨਾਮ, ਤੇ ਉਹ ਬ੍ਰਿਜ ਪੂਰੇ ਵੈਨਕੂਵਰ ਨੂੰ ਰਿਪਰੈਜ਼ੈਂਟ ਕਰਦਾ ਹੈਗਾ। ਜਦੋਂ ਵੈਨਕੂਵਰ ਦੀ ਤੁਸੀਂ ਫੋਟੋ ਸਰਚ ਮਾਰੋਗੇ ਇੰਟਰਨੈਟ ਤੇ ਹਨਾ, ਤਾਂ ਉਹ ਬ੍ਰਿਜ ਜ਼ਰੂਰ ਤੁਹਾਡੇ ਸਾਹਮਣੇ ਆਊਗਾ। ਉਹ ਦਿਖਾ ਕੇ ਤੁਹਾਨੂੰ ਲਿਆਉਂਦੇ ਆ। ਵਿਸਲਰ ਆਪਾਂ ਕਿੱਦਣ ਜਾਣਾ ਹੈਗਾ?
ਸਿਰਫ ਦੇਖ ਲਓ।
ਧੁੱਪ ਜੀ, ਧੁੱਪ ਵਾਲਾ ਦਿਨ ਵਧੀਆ ਰਹੂਗਾ। ਮੀਂਹ ਨਾ ਹੋਵੇ ਯਾਰ, ਮੈਨੂੰ ਤਾਂ ਨਫ਼ਰਤ ਹੋ ਗਈ ਮੀਂਹ ਤੋਂ ਹੁਣ, ਕੁਛ ਦੇਖਦਾ ਹੀ ਨਹੀਂ।
ਮੀਂਹ ਦਾ ਅੱਜ ਦਾ ਦਿਨ ਹੀ I think so.
ਸਹੀ ਹੈ।
ਮੀਂਹ ਤਾਂ ਹੋ ਜਾਣਾ।
ਆ ਜਾਓ ਬਈ, ਆ ਜਾਓ, ਮੀਂਹ ਹਟ ਗਿਆ, ਇੰਨਾ ਸ਼ੁਕਰ। ਓਏ ਹੋਏ ਹੋਏ ਹੋਏ, ਇਹਦਾ ਸਵਰਗ ਜੀ ਤਾਰਤਾ ਲਿਆ ਕੇ। ਉਤੋਂ ਮੌਸਮ ਇੰਨਾ ਸੋਹਣਾ, ਹੁਣ ਹੋਇਆ ਘੁੰਮਣ ਫਿਰਨ ਵਾਲਾ ਕੈਨੇਡਾ ਵਾਲਾ ਮੌਸਮ। ਤੇ ਆਹ ਕੈਫੇ ਬਣਿਆ ਹੋਇਆ ਤੇ ਕੋਲ ਹੀ ਉਹ ਸਾਹਮਣੇ ਵਾਲੇ ਪਾਸੇ ਵਿਊ ਪੁਆਇੰਟ ਆ ਮੈਨੂੰ ਲੱਗਦਾ, ਜਿਹੜਾ ਲਾਇਨਸ ਗੇਟ ਦਾ ਬ੍ਰਿਜ ਦਾ ਵਿਊ ਦੇਖਣਾ ਹੈਗਾ।
ਗ੍ਰੀਨਰੀ ਬਹੁਤ ਹੈ ਯਾਰ ਕੈਨੇਡਾ 'ਚ, ਇਹ ਗੱਲ ਵਾਕਈ ਇੱਥੇ ਆ ਕੇ ਦੇਖਣ ਨੂੰ ਪਤਾ ਲੱਗਦੀ ਹੈ। ਸੁਣਿਆ ਸੀਗਾ ਕਿ ਪੌਣ ਪਾਣੀ ਸ਼ੁੱਧ ਰਹਿੰਦਾ ਕੈਨੇਡਾ ਦਾ, ਹਨਾ, ਹਵਾ ਪਾਣੀ ਬਾਹਲਾ ਸ਼ੁੱਧ ਹੈ, ਬੰਦਾ ਬਿਮਾਰ ਨਹੀਂ ਹੁੰਦਾ, ਹੋਰ ਨਹੀਂ ਹੁੰਦਾ। ਉਹਦਾ ਕਾਰਨ ਸਿਰਫ ਤੇ ਸਿਰਫ ਇੱਕੋ ਹੀ ਹੈ ਵੀ ਐਨਵਾਇਰਮੈਂਟ ਇੰਨਾ ਜ਼ਿਆਦਾ ਵਧੀਆ ਹੈਗਾ। ਤੇ ਬਾਈ ਮੈਨੂੰ ਇੱਕ ਗੱਲ ਦੱਸ ਰਹੇ ਸੀਗੇ ਤੇ ਓਇਲ ਵਾਲੀ, ਬਾਈ ਮੈਨੂੰ ਤੇਲ ਵਾਲੀ ਕੀ ਗੱਲ ਦੱਸ ਰਹੇ ਸੀ ਤੁਸੀਂ? ਉਹ ਜਿਹੜੀ ਮੈਨੂੰ ਪਹਿਲਾਂ ਹੀ ਦੱਸ ਰਹੇ ਤੁਸੀਂ, ਕਹਿੰਦੇ ਸੀ ਤੇਲ ਉਹ ਕਰਤਾ ਸੀਗਾ ਇੱਥੇ ਦੇ ਜਿਹੜੇ ਆਪਣੇ ਬੰਦਿਆਂ ਨੇ, ਪਤਾ ਨਹੀਂ ਕਹਿੰਦੇ ਐਨਵਾਇਰਮੈਂਟ ਖਰਾਬ ਹੋ ਜੂ, ਪਾਈਪਲਾਈਨ ਨਹੀਂ ਲੰਘਣ ਦਿੱਤੀ। ਤੇ ਪੂਰੀ ਕਹਾਣੀ ਉਹਦੀ ਇਹ ਹੈ ਵੀ ਜਿਹੜਾ ਕੈਨੇਡਾ 'ਚ ਸਭ ਤੋਂ ਵੱਧ ਤੇਲ ਦੇ ਖੂਹ ਹੈ, ਤੇਲ ਨਿਕਲਦਾ, ਉਹ ਅਲਬਰਟਾ ਸਟੇਟ 'ਚੋਂ ਨਿਕਲਦਾ ਹੈਗਾ। ਅਲਬਰਟਾ ਤੋਂ ਮਤਲਬ ਗਵਰਨਮੈਂਟ ਨੇ ਕੀ ਕਿਹਾ ਸੀ ਵੀ ਅਲਬਰਟਾ 'ਚ ਤੇਲ ਸਸਤਾ ਹੈ, ਬੀਸੀ 'ਚ ਮਹਿੰਗਾ। ਕਹਿੰਦੇ ਵੀ ਆਪਾਂ ਪਾਈਪਲਾਈਨ ਪਾਉਨੇ ਆ, ਪਾਈਪਲਾਈਨ ਪਾ ਕੇ ਬੀਸੀ 'ਚ ਤੇਲ ਲੈ ਆਉਂਦੇ ਆ ਸਾਰਾ। ਤੇ ਇੱਥੋਂ ਦੇ ਬੰਦਿਆਂ ਨੇ ਰੌਲਾ ਪਾਇਆ, ਕਹਿੰਦੇ ਜੇ ਪਾਈਪਲਾਈਨ ਪਾਉਂਗੇ, ਧਰਤੀ ਪੱਟੋਗੇ, ਦਰਖਤ ਪੱਟੋਗੇ, ਸਾਡਾ ਐਨਵਾਇਰਮੈਂਟ ਖਰਾਬ ਹੋਊਗਾ। ਤੇਲ ਮਹਿੰਗਾ ਲੈਣਾ ਮਨਜ਼ੂਰ ਆ, ਤੇਲ ਮਹਿੰਗਾ ਲੈਂਦੇ ਇਹ, ਬੀਸੀ 'ਚ ਤੇਲ ਮਹਿੰਗਾ ਹੈਗਾ ਹੁਣ, ਕਿਉਂਕਿ ਟਰੱਕਿੰਗ ਰਾਹੀਂ ਸਾਰਾ ਟਰੱਕਾਂ ਰਾਹੀਂ ਇੱਥੇ ਤੱਕ ਆਉਂਦਾ ਹੈ, ਜਾਂ ਮੈਨੂੰ ਲੱਗਦਾ ਜਾਂ ਟ੍ਰੇਨ ਰਾਹੀਂ ਆਉਂਦਾ ਹੋਊ, ਹਨਾ, ਟਰਾਂਸਪੋਰਟ ਮਹਿੰਗੀ ਪੈਂਦੀ ਹੈ, ਪਾਈਪਲਾਈਨ ਸਸਤੀ ਪੈਣੀ ਸੀ। ਜਾਂ ਇਹ ਹੁਣ ਮੈਨੂੰ ਲੱਗਦਾ ਜਾ ਕੇ ਅਮਰੀਕਾ ਤੋਂ ਪਵਾ ਕੇ ਲਿਆਉਂਦੇ, ਅਮਰੀਕਾ 'ਚ ਵੀ ਸਸਤਾ, ਅਮਰੀਕਾ ਤੋਂ ਤੇਲ ਪਵਾਉਣਾ ਇਹਨਾਂ ਨੂੰ ਮਨਜ਼ੂਰ ਹੈ, ਪਰ ਪਾਈਪਲਾਈਨ ਨਹੀਂ ਪੈਣ ਦਿੱਤੀ ਇੱਥੇ ਇਹਨਾਂ ਨੇ।
ਅਮਰੀਕਾ
ਕਹਿੰਦੇ ਵੀ ਇਹ ਵੈਦਰ ਨਹੀਂ ਖਰਾਬ ਕਰਨਾ, ਇਹਦੇ ਨਾਲ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ। ਜਿਹੜੇ ਆਪਣੇ ਪੰਜਾਬੀ ਬੰਦੇ ਨੇ ਰੌਲਾ ਪਾਇਆ ਸੀ ਜਾਂ ਇਹ ਗੋਰੇ ਗੋਰਿਆਂ ਨੇ ਜ਼ਿਆਦਾ ਪਾਇਆ ਸੀ?
ਮੋਸਟਲੀ ਗੋਰੇ ਹੁੰਦੇ।
ਮੋਸਟਲੀ ਗੋਰੇ।
ਹੂੰ ਮੋਸਟਲੀ।
ਤੁਸੀਂ ਦੇਖ ਲਓ ਇੱਥੋਂ ਦੇ ਮਤਲਬ ਬੰਦੇ ਇਹੋ ਜਿਹੇ ਆ, ਕਿੰਨੀ ਦੂਰ ਤੱਕ ਸੋਚਦੇ ਆ। ਸਾਹਮਣੇ ਵਾਲੇ ਪਾਸੇ ਜੀ ਵਿਊ ਦੇਖਣਾ ਸ਼ੁਰੂ ਹੋ ਗਿਆ, ਕਿਉਂਕਿ ਮੀਂਹ ਪੈ ਗਿਆ, ਵੈਦਰ ਖੁੱਲ ਗਿਆ ਥੋੜਾ ਜਿਹਾ, ਹੁਣ ਦੂਰ ਤੱਕ ਸਾਫ਼ ਸਫਾਈ ਦਿਖਣਾ। ਉਹ ਦੇਖੋ ਕੈਨੇਡਾ ਦਾ ਝੰਡਾ, ਤੇ ਨਾਲ ਬਾਈ ਮੈਨੂੰ ਲੱਗਦਾ ਯੂਕੇ ਦਾ ਵੀ ਝੰਡਾ ਹੈ ਨਾ, ਯੂਕੇ ਦਾ, ਉਹ ਇੰਗਲੈਂਡ ਦਾ ਝੰਡਾ ਹੈ ਨਾ। ਇਹ ਕਾਹਦੇ ਵਾਸਤੇ ਲਾਇਆ ਹੈਗਾ ਕੈਨੇਡਾ ਵਾਲਿਆਂ ਨੇ?
ਇਹ ਕੈਨੇਡਾ ਮਤਲਬ ਕਿ ਜਦੋਂ ਵੀ ਆਹ ਜਦੋਂ ਵੀ ਸਿਟੀਜ਼ਨ ਹੁੰਦਾ ਕੋਈ ਕੈਨੇਡਾ ਦੇ ਵਿੱਚ, ਉਹ ਜਦੋਂ ਵੀ ਓਥ ਲੈਂਦਾ, ਉਹਦੇ ਚ ਕੁਈਨ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ, ਮਤਲਬ ਕਿ ਸਹੁੰ ਚੱਕਦੇ ਆ।
ਹਾਂਜੀ ਹਾਂਜੀ, ਉਹ ਉੱਥੋਂ ਮਤਲਬ ਸਹੁੰ ਚੱਕਦਾ ਬੰਦਾ। ਹਾਂ,
ਹਾਂ, ਉਹਦੇ ਚ ਕੁਈਨ ਨੂੰ ਰਿਪਰੈਜ਼ੈਂਟ ਕੀਤਾ ਜਾਂਦਾ।
ਅੱਛਾ, ਮਤਲਬ ਹਜੇ ਹਜੇ ਗੋਰਿਆਂ ਦਾ ਰਾਜ ਹੈਗਾ ਕੈਨੇਡਾ ਤੇ ਇੱਕ ਤਰ੍ਹਾਂ ਨਾਲ, ਗਏ ਨਹੀਂ ਹੈਗੇ ਜੀ।
ਹਾਂ, ਹਜੇ ਵੀ ਉਹਨਾਂ ਦਾ ਨਾਮ ਚੱਲਦਾ ਇੱਥੇ। ਹਾਂ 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 ਹਾਂ, ਗਏ ਨਹੀਂ।
ਸੇਮ ਹੀ ਆਸਟ੍ਰੇਲੀਆ 'ਚ ਹੈ, ਆਸਟ੍ਰੇਲੀਆ 'ਚ ਵੀ ਕਹਿੰਦੇ ਜਦੋਂ ਸਹੁੰ ਚੁਕਾਈ ਜਾਂਦੀ ਹੈ ਉਦੋਂ ਰਾਣੀ ਦੀ ਨਾਲ ਚੁਕਾਈ ਜਾਂਦੀ।
ਹਾਂ, ਰਾਣੀ ਦੇ ਨਾਲ ਚੁਕਾਈ ਜਾਂਦੀ ਹੈ।
ਇਹ ਸਾਰੇ ਦੇਸ਼ ਗੋਰਿਆਂ ਦੇ ਥੱਲੇ ਹੀ ਨੇ ਹਜੇ। ਬਹੁਤ ਸੋਹਣਾ, ਬਹੁਤ ਸੋਹਣਾ ਬਾਈ। ਮੈਨੂੰ ਨਾ ਦੁਨੀਆ ਦੇ ਸੋਹਣੇ ਸ਼ਹਿਰਾਂ 'ਚ ਇੱਕ ਸ਼ਹਿਰ ਲੱਗਿਆ ਵੈਨਕੂਵਰ, ਮੈਨੂੰ ਪਰਸਨਲੀ ਇੰਨਾ ਪਸੰਦ ਆਇਆ, ਬਹੁਤ ਸੋਹਣਾ ਸ਼ਹਿਰ ਹੈ। ਆਹ ਜੀ ਜਿਹੜਾ ਬ੍ਰਿਜ ਹੈਗਾ ਆ ਲਾਇਨਸ ਗੇਟ ਇਹਨੂੰ ਕਹਿੰਦੇ ਆ। ਤੁਸੀਂ ਜੱਟ ਐਂਡ ਜੂਲੀਅਟ ਜਾਂ ਹਰਭਜਨ ਮਾਨ ਦੀਆਂ ਜਿੰਨੀਆਂ ਸ਼ੁਰੂ ਵਾਲੀਆਂ ਪੰਜਾਬੀ ਮੂਵੀਜ਼ ਸੀਗੀਆਂ, ਉਹਦੇ 'ਚ ਸਾਰਾ ਇਹ ਬ੍ਰਿਜ ਦੇ ਇੱਥੇ ਥੱਲੇ ਪਾਰਕ ਹੈ ਬਹੁਤ ਵੱਡਾ ਬਣਿਆ ਹੋਇਆ, ਉੱਥੇ ਮਤਲਬ ਮੂਵੀ ਸ਼ੂਟ ਹੁੰਦੀਆਂ ਨਾ ਸਾਰੀਆਂ ਆਪਣੀਆਂ। ਤੁਹਾਨੂੰ ਹੋਰ ਥੱਲੇ ਜਾ ਕੇ ਦਿਖਾ ਦਿੰਦੇ ਆ।
어, 그치.
ਕਾਫੀ ਵਧੀਆ ਏਰੀਆ ਬਣਾਇਆ ਹੋਇਆ ਤੁਰਨ ਫਿਰਨ ਨੂੰ।
ਇੱਥੇ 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 ਸ਼ੂਟ ਹੋਈਆਂ ਬਹੁਤ ਸਾਰੀਆਂ ਮੂਵੀਜ਼। ਜਿੰਨਾ ਨਾ ਇਹ ਦਰਿਆ ਤੁਸੀਂ ਦੇਖ ਰਹੇ ਹੋ, ਇਹਦਾ ਨਾਮ ਹੈਗਾ ਫਰੇਜ਼ਰ ਰਿਵਰ ਤੇ ਇਹ ਪੂਰੇ ਵੈਨਕੂਵਰ ਦੇ ਵਿੱਚੋਂ ਦੀ ਘੁੰਮਦਾ ਹੈਗਾ। ਤੇ ਇੱਕ ਪਾਸੇ ਇਹਦੇ ਵੈਸਟ ਵੈਨਕੂਵਰ ਹੈ, ਜਿਹੜੇ ਪਾਸੇ ਹੁਣ ਅਸੀਂ ਖੜੇ ਹਾਂ ਵੈਸਟ ਵੈਨਕੂਵਰ ਹੈ, ਤੇ ਇੱਕ ਪਾਸੇ ਡਾਊਨਟਾਊਨ ਹੈਗਾ, ਤੇ ਵੈਸਟ ਨੂੰ ਡਾਊਨਟਾਊਨ ਦੇ ਨਾਲ ਜੋੜਦਾ ਹੈਗਾ। ਜਿਵੇਂ ਪਹਿਲਾਂ ਵੀ ਦੱਸਿਆ ਸੀ, ਵੈਨਕੂਵਰ ਛੋਟੇ ਛੋਟੇ ਆਈਲੈਂਡ ਤੇ ਵਸਿਆ ਹੋਇਆ ਹੈਗਾ, ਛੋਟੇ ਛੋਟੇ ਟਾਪੂ ਨੇ ਸਮੁੰਦਰ ਦਰਿਆ ਦੇ ਵਿੱਚ, ਹਨਾ। ਤੇ ਉਹਨਾਂ ਦੀ ਮਤਲਬ ਜਿਵੇਂ ਜਿਵੇਂ ਜਿੱਥੇ ਜਿੱਥੇ ਟਾਪੂ ਤੇ ਪਹਿਲਾਂ ਵਸੋਂ ਹੋਈ ਗਈ, ਉਵੇਂ ਉਵੇਂ ਉੱਥੇ ਛੋਟੇ ਛੋਟੇ ਏਰੀਆਜ਼ ਬਣ ਗਏ ਤੇ ਉਹਨਾਂ ਨੂੰ ਇਹੋ ਜਿਹੇ ਸੋਹਣੇ ਸੋਹਣੇ ਪੁਲਾਂ ਦੇ ਨਾਲ ਜੋੜ ਕੇ ਫਿਰ ਵੈਸਟ ਹੈ, ਨਾਰਥ ਹੈ, ਸਾਊਥ ਹੈ, ਮੈਨੂੰ ਲੱਗਦਾ ਨੇੜੇ ਤੇੜੇ ਦਾ ਸਾਰਾ ਇਲਾਕਾ ਅਲੱਗ-ਅਲੱਗ ਨਾਮ ਦਿੱਤਾ ਹੋਇਆ ਇਹਨੂੰ ਵੈਨਕੂਵਰ ਨੂੰ, ਤੇ ਸਾਰਾ ਸ਼ਹਿਰ ਹੀ ਬਹੁਤ ਕਮਾਲ ਆ।
ਪਹਿਲਾਂ ਵੀ ਨਾ ਅਸੀਂ ਤਿੰਨ ਚਾਰ ਵਾਰੀ ਵੈਨਕੂਵਰ ਆ ਗਏ ਘੁੰਮਣ, ਪਰ ਆਹ ਜਗ੍ਹਾ ਤੇ ਆਏ ਬਿਨਾਂ ਤਾਂ ਤੁਹਾਡਾ ਵੈਨਕੂਵਰ ਦਾ ਸਫ਼ਰ ਅਧੂਰਾ, ਕਿਉਂਕਿ ਇੱਥੋਂ ਹੀ ਆਪਣੀ ਅਸਲੀ ਖੂਬਸੂਰਤੀ ਦੇ ਰਿਹਾ, ਜਿਹਦੇ ਕਰਕੇ ਵੈਨਕੂਵਰ ਮਸ਼ਹੂਰ ਹੈ। ਜਿਵੇਂ ਛੋਟੇ ਛੋਟੇ ਜਿਹੇ ਬੱਦਲ, ਪਹਾੜ, ਹਰੇਵਾਈ, ਗ੍ਰੀਨਰੀ ਹਨਾ, ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਤੇ ਮਤਲਬ ਅੱਜ ਅੱਜ ਸਾਡੀ ਭੁੱਖ ਲਹਿ ਰਹੀ ਆ ਦੇਖ ਦੇਖ ਕੇ ਵੀ ਐਡਾ ਸੋਹਣਾ ਵੈਨਕੂਵਰ।
ਇਹ ਜਗ੍ਹਾ ਦਾ ਨਾਮ ਹੈ ਜੀ welcome to Loudon lookout, Loudon's lookout. ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਜਿਹੜੀ ਮੈਂ ਇੱਥੇ ਪੜ੍ਹੀ ਹੈ, ਤੇ ਅਠਾਰਵੀਂ ਜਿਹੜੀ ਸਦੀ ਸੀਗੀ ਉਹਦੇ ਐਂਡ ਜੇ ਚ ਜਾਂ ਉੱਨੀਵੀਂ ਸਦੀ ਦੇ ਸ਼ੁਰੂ ਜੇ ਚ, ਹਨਾ, ਤੇ ਉਦੋਂ ਜਿਹੜਾ ਵੈਨਕੂਵਰ ਪਹੁੰਚਣ ਦਾ ਮੇਨ ਰਸਤਾ ਹੁੰਦਾ ਸੀਗਾ ਤਾਂ ਉਹ ਗੇਟ ਸੀ ਜਿਹੜਾ, ਤਾਂ ਉਹ ਇਹ ਬ੍ਰਿਜ ਹੋਇਆ ਕਰਦਾ ਸੀ। ਇੱਥੋਂ ਦੀ ਲੋਕ ਐਂਟਰ ਹੁੰਦੇ ਸੀ ਕਿਉਂਕਿ ਉਦੋਂ ਜਹਾਜ਼ ਚੱਲਦੇ ਨਹੀਂ ਸੀ, ਸਮੁੰਦਰੀ ਜਹਾਜ਼ ਸੀਗੇ। ਏਸ਼ੀਆ ਤੋਂ ਕਹਿੰਦੇ ਜਿਹੜਾ ਮੇਨ ਰਾਹ ਸੀ ਏਸ਼ੀਆ ਵਾਲੇ ਪਾਸੇ ਤੋਂ ਸ਼ਿਪ ਅੱਜ ਵੀ ਚੱਲਦੇ ਆ, ਸ਼ਿਪ ਆ ਕੇ ਇੱਥੇ ਕਨੇਡਾ ਦੀ ਮੇਨਲੈਂਡ 'ਚ ਸਭ ਤੋਂ ਪਹਿਲਾਂ ਇੱਥੇ ਐਂਟਰ ਹੁੰਦੇ ਸੀਗੇ। ਪਾਣੀ ਵਾਲੇ ਜਹਾਜ਼ਾਂ ਰਾਹੀਂ ਉਹ ਕਦੇ ਆਪਣੇ ਗਦਰੀ ਬਾਬੇ ਇੱਥੇ ਆਏ ਹੋਣਗੇ, ਕਿਉਂਕਿ ਜਿਹੜਾ ਕੋਮਾਗਾਟਾ ਮਾਰੂ ਸ਼ਿਪ ਆਇਆ ਸੀਗਾ ਉੱਨੀ ਸੌ ਚੌਦਾਂ 'ਚ, ਉਹ ਵੀ ਵੈਨਕੂਵਰ ਆਏ ਸੀ, ਤਾਂ ਉਹ ਵੀ ਇੱਥੋਂ ਦੀ ਉਹ ਲੰਘਿਆ ਹੋਊਗਾ। ਤੇ ਸਦੀਆਂ ਤੋਂ ਹੀ ਇਹ ਮੁੱਖ ਦਵਾਰ ਸੀ, ਮੇਨ ਗੇਟ ਸੀਗਾ। ਹੁਣ ਤਾਂ ਚਲੋ ਹਵਾਈ ਜਹਾਜ਼ ਆ ਗਏ, ਥਾਂ ਥਾਂ ਏਅਰਪੋਰਟ ਬਣ ਗਏ, ਹਨਾ। ਪਹਿਲਾਂ ਤਾਂ ਇਕੱਲੇ ਬੰਦਰਗਾਹ ਹੋਇਆ ਕਰਦੇ ਸੀ, ਜਿੱਥੋਂ ਬੰਦਰਗਾਹ ਹੁੰਦੀ ਸੀ ਉੱਥੋਂ ਹੀ ਗੋਰਿਆਂ ਦੇ ਟਾਈਮਾਂ 'ਚ, ਅੰਗਰੇਜ਼ਾਂ ਦੇ ਟਾਈਮਾਂ 'ਚ ਉੱਥੋਂ ਹੀ ਸਿਰਫ ਐਂਟਰੈਂਸ ਮਿਲਦੀ ਹੁੰਦੀ ਸੀਗੀ। ਤੇ ਉਹ ਜਗ੍ਹਾ ਤੁਹਾਨੂੰ ਦਿਖਾਈ ਹੈ ਜਿੱਥੇ ਆਪਣੇ ਬਾਬਿਆਂ ਦਾ, ਗਦਰੀ ਬਾਬਿਆਂ ਦਾ ਜਹਾਜ਼ ਖੜਾ ਕੇ ਰੱਖਿਆ ਸੀ ਨਾ। ਮੋਸਟ ਇੰਪੋਰਟੈਂਟ ਜਗ੍ਹਾ ਇਹ ਇੱਥੋਂ ਦੀ ਵੈਨਕੂਵਰ ਦੀ। ਜਦੋਂ ਤੁਸੀਂ ਵੈਨਕੂਵਰ ਆਉਂਗੇ ਤੇ ਇਹ ਜਗ੍ਹਾ ਮਿਸ ਨਾ ਕਰਿਓ, ਇੱਥੇ ਜ਼ਰੂਰ ਆ ਕੇ ਜਾਇਓ। ਤੁਹਾਨੂੰ ਮਤਲਬ ਸੋਹਣਾ ਲੱਗੂਗਾ, ਆਲਾ ਦੁਆਲਾ ਵੀ ਸੋਹਣਾ ਲੱਗੂਗਾ ਦੇਖਣ ਨੂੰ, ਟਾਈਮ ਸਪੈਂਡ ਕਰਨ ਨੂੰ ਵੀ ਬਹੁਤ ਸੋਹਣਾ ਇਹ। ਜਿਹੜਾ ਨਾ ਇਹ ਸਟੈਨਲੀ ਪਾਰਕ ਹੈ, ਇਹ ਕਾਫੀ ਜ਼ਿਆਦਾ ਵੱਡਾ ਹੈਗਾ ਤੇ ਅੰਦਰ ਇਹਦੇ ਪਾਰਕਿੰਗਸ ਬਣੀਆਂ ਹੋਈਆਂ ਥੋੜੀ ਥੋੜੀ ਦੂਰ। ਤੁਸੀਂ ਕੀ ਆ ਖੁਸ਼ੀ ਆ ਬੱਸ ਹੈ? ਅੱਛਾ, ਹੌਪ ਔਨ ਹੌਪ ਆਫ ਬੱਸ ਹੀ ਹੈ ਇਹ ਤੇ ਘੁਮਾਉਣ ਵਾਲੀ। ਸਟੈਨਲੀ ਪਾਰਕ ਦੇ ਮਤਲਬ ਅੰਦਰ ਇਹੋ ਜਿਹੀਆਂ ਬੱਸੇਸ ਚੱਲਦੀਆਂ, ਜੇ ਤੁਸੀਂ ਪਾਰਕ ਪੂਰਾ ਘੁੰਮਣਾ ਹੈ, ਕਿਤੇ ਵੀ ਜਗ੍ਹਾ ਤੇ ਉਤਰਨਾ ਹੈ ਨਾ, ਤਾਂ ਤੁਸੀਂ ਇਹ ਬੱਸ ਤੇ ਨੂੰ ਇਹਨੂੰ ਯੂਜ਼ ਕਰ ਸਕਦੇ ਹੋ।
ਖਾਣ ਵਾਲੀ।
ਮੈਨੂੰ ਵੀ ਐਂ ਲੱਗਿਆ ਜਿਵੇਂ ਫੂਡ ਵੈਨ, ਫੂਡ ਬੱਸ ਹੁੰਦੀ ਹੈ ਨਾ।
ਉਹ ਆਪਣੇ ਬੰਦੇ ਆ। ਭਾਜੀ, ਕੀ ਹਾਲ ਹੈ ਜੀ? ਠੀਕ ਠਾਕ? ਜਿੱਧਰ ਦੇਖੋ ਪੰਜਾਬੀ ਪੰਜਾਬੀ। ਹਾਂਜੀ, ਚੜ੍ਹਦੀ ਕਲਾ। ਚਲੋ ਵਧੀਆ ਵਧੀਆ ਵਧੀਆ।
ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਆਹ ਦੇਖੋ, ਇਹ ਪੁਰਾ- ਇਹ ਬਹੁਤ ਪੁਰਾਣੀ ਬੱਸ ਹੈ ਮੈਨੂੰ ਲੱਗਦਾ ਇੱਥੋਂ ਦੀ, ਤੇ ਇਹ ਏਰੀਆ ਬਾਹਲਾ ਵੱਡਾ ਹੈ।
ਵੈਨਕੂਵਰ ਦਾ ਸਭ ਤੋਂ ਵੱਡਾ ਪਾਰਕ ਹੈ। ਜਿਵੇਂ ਹੁਣ ਆ ਉੱਪਰੋਂ ਦੇਖਿਆ ਆਪਾਂ, ਹੁਣ ਇਹਦੇ ਨਾਲ ਇੱਕ ਸੀ ਵਾਲ ਬਣੀ ਹੈ, ਉਹਦੇ ਹਾਂ ਉਹਦੇ ਟ੍ਰਾਇਲ ਬਣਿਆ ਗਿਆ, ਤੁਰਨ ਲਈ ਵੀ ਹੈ ਤੇ ਸਾਈਕਲਿੰਗ ਵੀ ਹੁੰਦੀ ਆ ਉੱਥੇ।
ਹਾਂਜੀ ਹਾਂਜੀ, ਸੀ ਵਾਲ ਮਤਲਬ ਓਕੇ,
ਉਹ ਇਹਦੇ ਨਾਲ ਨਾਲ ਜਾਂਦੀ ਆ ਦਸ ਤੋਂ ਪੰਦਰਾਂ ਕਿਲੋਮੀਟਰ।
ਹੇਠੋਂ ਦੀ ਜਿਹੜਾ ਆਪਾਂ ਉੱਪਰੋਂ ਦਰਿਆ ਦੇਖਿਆ ਉਹਦੇ ਨਾਲ ਨਾਲ ਉੱਥੇ ਜਾ ਸਕਦੇ ਹਾਂ।
ਹਾਂ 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 ਉਹਦੇ ਨਾਲ ਨਾਲ ਚੱਲਦੀ ਆ। ਹਾਂ, ਉੱਥੇ ਜਾ ਸਕਦੇ ਆ।
ਲਓ ਜੀ, ਹੁਣ ਤੁਹਾਨੂੰ ਉਹ ਜਗ੍ਹਾ ਦਿਖਾ ਕੇ ਲਿਆਉਂਦੇ ਆ। ਇੰਦਰ ਦੇਵਤਾ ਜੀ, ਹੋਵੋ ਮਿਹਰਬਾਨ ਮਾੜੇ ਮੋਟੇ ਤੇ ਦੇਖ ਲੈਣ ਤੋਂ ਕਨੇਡਾ ਸਾਨੂੰ, ਕਿਉਂ ਸਾਡੇ ਮਗਰ ਪਏ ਆ ਹੈ। ਇਹ ਸਾਰਾ ਜੀ ਸਾਈਕਲਿੰਗ ਦਾ ਤੇ ਵਾਕ ਕਰਨ ਦਾ ਪੱਥ ਬਣਿਆ ਹੋਇਆ ਹੈਗਾ, ਤੇ ਇੱਥੇ ਲੋਕ ਮੋਸਟਲੀ ਆ ਦੇਖੋ ਵੀਕਐਂਡ ਜਾਂ ਆਰਾਮ ਨਾਲ ਡੇਲੀ ਜਾਂ ਸਾਈਕਲਿੰਗ ਕਰਨ ਦੇ ਲਈ ਆਉਂਦੇ ਆ। ਕਿੰਨੀਆਂ ਸਾਰੀਆਂ ਯਾਰ ਬੰਦੇ ਦੀਆਂ ਖੁਆਇਸ਼ਾਂ ਹੁੰਦੀਆਂ ਹਨਾ, ਕਿੰਨੀਆਂ ਖੁਆਇਸ਼ਾਂ ਸੀਗੀਆਂ ਆਹ ਜਗ੍ਹਾ ਨੂੰ ਦੇਖਣ ਦੀਆਂ। ਵੈਨਕੂਵਰ ਬਣਿਆ ਹੋਇਆ ਜੀ ਅੱਜ ਰੇਨਕੂਵਰ। ਸੋ ਹੋਰ ਤੁਹਾਨੂੰ ਅਸੀਂ ਬਹੁਤਾ ਘੁਮਾ ਨਹੀਂ ਸਕਦੇ, ਨਾ ਖੁਦ ਘੁੰਮ ਸਕਦੇ ਹਾਂ। ਪਹਿਲੇ ਦਿਨ ਹੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਬਹੁਤ ਜ਼ਿਆਦਾ ਮੀਂਹ ਪੈਂਦੇ ਹੈਗੇ ਇਹ ਸ਼ਹਿਰ ਦੇ ਵਿੱਚ, ਤੇ ਪਿਛਲੇ ਦਿਨ ਇੱਕ ਦਿਨ ਡਾਊਨਟਾਊਨ ਘੁੰਮਣ ਆਏ ਸੀ, ਉਦਣ ਵੀ ਤੁਹਾਨੂੰ ਪਤਾ ਸਾਰਾ ਦਿਨ ਮੀਂਹ ਚੱਲੇਂਗੇ, ਅੱਜ ਵੀ ਸਾਰਾ ਦਿਨ ਮੀਂਹ ਚੱਲੇਗਾ। ਹੋਪ ਸੋ ਹੁਣ ਜਿੱਦੇ ਕਦੇ ਫੇਰ ਦੁਬਾਰਾ ਸਬੱਬ ਬਣੇ ਉਦੇ ਮੀਂਹ ਨਾ ਪਵੇ ਤੇ ਤੁਹਾਨੂੰ ਹੋਰ ਸੋਹਣੀਆਂ ਸੋਹਣੀਆਂ ਚੀਜ਼ਾਂ ਤੇ ਵੈਨਕੂਵਰ ਦੇ ਨੇੜੇ ਦਿਖਾਵਾਂਗੇ। ਕਾਫੀ ਸਾਰਾ ਆਲਾ ਦੁਆਲਾ ਜਿਹੜਾ ਹੈਗਾ ਉਹ ਵੈਨਕੂਵਰ ਦੇ ਏਰੀਆ 'ਚ ਹੀ ਇੱਥੇ ਨੇੜੇ ਤੇੜੇ ਸਾਰਾ ਘੁੰਮਣ ਫਿਰਨ ਵਾਲਾ ਹੈਗਾ। ਸੋ ਅੱਜ ਦਾ ਵਲੌਗ ਆਪਣਾ ਕਰਦੇ ਹਾਂ ਇੱਥੇ ਸਮਾਪਤ। ਇਹ ਸੀ ਕੁਝ ਥਾਵਾਂ ਜਿਹੜੀਆਂ ਤੁਹਾਨੂੰ ਅੱਜ ਦੇ ਵਲੌਗ ਰਾਹੀਂ ਦਿਖਾਉਣੀਆਂ ਸੀਗੀਆਂ, ਤੇ ਬਾਈ ਹੁਣਾਂ ਦਾ ਧੰਨਵਾਦ ਜਿਹੜੇ ਅੱਜ ਸਾਨੂੰ ਲੈ ਕੇ ਆਏ। ਤੇ ਮਿਲਦੇ ਹਾਂ ਜੀ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਕੈਨੇਡਾ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।